ਜਿੱਡੀ ਕੁ ਪੋਸਟ ਤੇ ਬੰਦਾ ਬੈਠਾ ਜਾਂ ਜਿੱਡੀ ਫੈਮਿਲੀ ਬੈਕਗ੍ਰਾਉਂਡ ਹੈ, 2.5 ਕਿਲੋ ਸੋਨੇ ਦੀ ਵੀ ਗੱਲ ਕਰ ਦਿੰਦੇ ਆ। ਇੱਕ ਲੇਡੀ ਨੂੰ 900 ਗ੍ਰਾਮ ਸੋਨਾ ਇਨਕਮ ਟੈਕਸ ਐਕਟ ਮੁਤਾਬਕ ਵੀ ਛੂਟ ਹੈ, 900 ਗ੍ਰਾਮ।
ਬਿਨਾਂ ਹਿਸਾਬ ਕਿਤਾਬ ਤੋਂ ਰੱਖ ਸਕਦੇ?
ਹਾਂ, ਬਿਨਾਂ ਹਿਸਾਬ ਤੋਂ ਰੱਖ ਸਕਦੇ ਤੁਸੀਂ। ਜੇਲ੍ਹ ਜਾਣ ਵਾਲਾ ਡਰ ਅੱਜ ਤੋਂ ਜਿੱਦਣ ਉਹਦਾ ਰਿਮਾਂਡ ਜੇਲ੍ਹ 'ਚ ਰਿਮਾਂਡ ਨਹੀਂ ਲਿਆ, ਆਪਾਂ ਜੇਲ੍ਹ 'ਚ ਚਲ ਗਏ ਹਾਂ। ਹੁਣ CBI ਕੋਲ 90 ਦਿਨ ਹੈ, 90 ਦਿਨਾਂ 'ਚ ਉਹਨੇ ਚਲਾਨ ਪੇਸ਼ ਕਰਨਾ ਹੈ। ਜੇ 90 ਦਿਨ 'ਚ ਚਲਾਨ ਨਹੀਂ ਪੇਸ਼ ਕਰਦੇ ਤੇ ਜ਼ਮਾਨਤ ਦੇ ਜਿਹੜੇ ਚਾਂਸਿਸ ਹੈ ਬਹੁਤ ਜ਼ਿਆਦਾ ਵੱਧ ਜਾਣਗੇ। ਵੇਗ ਗੱਲਾਂ ਦੇ ਰਿਮਾਂਡ ਨਹੀਂ ਮਿਲਦੇ ਕਦੇ ਵੀ।
ਇਹ ਤਾਂ ਫਿਰ ਜੇ ਕਹੀਏ ਕਿ CBI ਫੁੱਲ ਸੈਟੀਸਫਾਈ ਦਿਖਾਈ ਦਿੱਤੀ ਵੀ ਉਹ ਇੱਕ ਰਾਤ ਜਿਹੜੀ ਲੱਗੀ ਉਹਦੇ 'ਚ ਪੁਲਿਸ ਸਾਹਿਬ ਨੇ ਪੂਰਾ ਕੋਆਪਰੇਟ ਕਰਿਆ ਤੇ ਉਸ ਲੋੜ ਹੀ ਨਹੀਂ ਪਈ ਰਿਮਾਂਡ ਬਣਾਉਣ ਦੀ।
ਕੋਆਪਰੇਟ ਸ਼ਬਦ ਬੜਾ ਵਧੀਆ, ਉਹ ਕਿੱਦਾਂ ਦਾ ਕੋਆਪਰੇਟ ਹੋਊ ਤੇ CBI ਨੂੰ ਪਤਾ ਹੋਊ ਵੀ ਭੁੱਲਰ ਸਾਹਿਬ ਨੇ ਕਿਸ ਤਰ੍ਹਾਂ ਦੀ ਕੋਆਪਰੇਸ਼ਨ ਵਿਖਾਈ ਹੈ। ਏਡੇ ਹਾਈ ਰੈਂਕ ਦੇ ਬੰਦੇ ਨੂੰ ਤੁਸੀਂ ਪਹਿਲਾਂ ਤੇ ਗ੍ਰਿਫਤ 'ਚ ਲਿਆ ਤੇ ਤੁਸੀਂ ਫਟਾਫਟ ਹੀ ਸੈਟੀਸਫਾਈ ਹੋ ਗਏ, ਇਹ ਕਿਤੇ ਨਾ ਕਿਤੇ ਸ਼ੱਕ ਜਿਹਾ ਨਹੀਂ?
ਇਹਨੂੰ ਲੈ ਕੇ ਕੀ ਲੱਗਦਾ ਵੀ ਜਿਹੜੀ ਇਹ ਕਾਰਵਾਈ ਹੋਈ ਹੈ, DIG ਰੈਂਕ ਨੂੰ ਹੱਥ ਪਾਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹ CBI ਪਰ ਦੇਖੀਏ ਇਦੋਂ ਵੀ ਵੱਡੇ ਵੱਡੇ ਲੋਕਾਂ ਨੂੰ ਹੱਥ ਪਾ ਲੈਂਦੀ ਹੈ, ਪਰ ਇੱਧਰ ਸਾਡੇ ਜੇ ਲਾਈਏ ਖੇਤਰ ਦੇ ਵਿੱਚ ਸ਼ਾਇਦ ਮੇਰੇ ਖਿਆਲ 'ਚ ਪਹਿਲਾ ਕੋਈ ਐਡਾ ਵੱਡਾ ਕੇਸ ਹੈ ਵੀ ਜਿਸ 'ਚ DIG ਫੜਿਆ ਗਿਆ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹਨੇ ਫੜਾਇਆ ਮੈਨੂੰ ਤੇ ਉਹ ਵੀ ਰਿਸੋਰਸਫੁਲ ਬੰਦਾ ਲੱਗਦਾ, ਕਹਿਣ ਨੂੰ ਹੀ ਹੈ ਕਿ ਕਬਾੜੀਏ ਦਾ ਕੰਮ ਕਰਦਾ।
ਇਹ ਕਹਿੰਦੇ ਨੇ ਵੀ ਆਹ ਪੈਸਾ ਰੰਗੇ ਹੱਥੀਂ ਫੜਿਆ, ਇਹਦਾ ਕੀ ਹੋਊਗਾ? ਇੱਥੇ ਤੱਕ ਇਹ ਕਹਾਣੀ ਫਸੂਗੀ।
ਜਿਹੜਾ ਆਹ ਪੈਸਾ ਰੰਗੇ ਹੱਥੀਂ ਫੜਨ ਵਾਲਾ, ਇਹ ਪੈਸਾ ਜਿਹਦੇ ਰਿਕਾਰਡਿੰਗਾਂ ਵਗੈਰਾ ਉਹਦੀ ਸਾਰਾ ਕੁਝ ਪ੍ਰੂਫ ਹੋ ਜਾਂਦਾ ਹੈ ਤੇ ਡੈਫੀਨੇਟਲੀ ਮਿਸਟਰ ਭੁੱਲਰ ਦੀਆਂ ਜਿਹੜੀਆਂ ਤਕਲੀਫਾਂ ਨੇ ਵਧਣਗੀਆਂ।
DIG Harcharan Singh Bhullar ਦੀ ਅਰੈਸਟ CBI ਕਰਦੀ ਹੈ ਤੇ ਹੁਣ ਹਾਲਾਂਕਿ ਉਹ ਜੇਲ੍ਹ 'ਚ ਨੇ। ਉਹਦੇ ਨਾਲ ਹੀ ਦੇਖੀਏ ਤਾਂ ਜਿਹੜੇ ਹੁਣ ਤੱਕ ਦੇ ਫੈਕਟਸ ਸਾਹਮਣੇ ਆਏ ਨੇ, ਕਿਉਂਕਿ ਕੋਰਟ ਦੇ ਵਿੱਚ ਗੱਲ ਕਹਾਣੀ ਫੈਕਟਸ ਦੇ ਨਾਲ ਖੁੱਲ੍ਹਣੀ ਹੈ, ਭਾਵੁਕ ਹੋ ਕੇ ਬੋਲੀਆਂ ਉੱਚੀਆਂ ਗੱਲਾਂ ਦੇ ਨਾਲ ਨਹੀਂ, ਕਿਉਂਕਿ ਇਸ ਪੂਰੇ ਮਾਮਲੇ 'ਚ ਜੇ ਦੇਖੀਏ ਪੈਸਾ ਜਿਹੜਾ ਕਿ ਤਕਰੀਬਨ 7 ਕਰੋੜ ਮਿਲਦਾ, ਸੋਨਾ ਜਿਹੜਾ 2.5 ਕਿਲੋ ਦੇ ਕਰੀਬ ਮਿਲਦਾ, ਬਾਕੀ ਜਿਵੇਂ ਮਹਿੰਗੀ ਸ਼ਰਾਬ, ਵਿਦੇਸ਼ੀ ਸ਼ਰਾਬ ਹੋ ਗਈ ਜਾਂ ਫਿਰ ਘੜੀਆਂ ਹੋ ਗਈਆਂ, ਇਹ ਚੀਜ਼ਾਂ ਜਸਟੀਫਾਈ ਕਰਨੀਆਂ ਨੇ। ਕਿਉਂਕਿ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਇੱਕ ਤਾਂ ਇਹ ਕੇਸ ਜਿਹਦੇ ਵਿੱਚ ਹਰਚਰਨ ਭੁੱਲਰ ਨੂੰ ਫੜਿਆ ਜਾਂਦਾ ਤੇ ਦੂਜਾ ਜਿਹੜਾ ਸਮਾਨ ਬਰਾਮਦ ਹੁੰਦਾ ਹੈ, ਇਹਨਾਂ ਨੂੰ ਜਸਟੀਫਾਈ ਆਖਰ ਕਿਸ ਤਰ੍ਹਾਂ ਦੇ ਨਾਲ ਹੋਊਗਾ। ਸਾਡੇ ਨਾਲ ਐਡਵੋਕੇਟ ਸੁਨੀਲ ਮੱਲਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੱਲਨ ਸਾਹਿਬ, ਦੇਖੀਏ ਗੱਲ ਹੁਣ ਤਾਂ ਕਿਉਂਕਿ ਕੋਰਟ ਕਚਹਿਰੀ ਜੀ ਹੋ ਗਈ ਤੇ ਕੋਰਟ 'ਚ ਤਾਂ ਗੱਲਾਂ ਫੈਕਟਸ ਦੇ ਨਾਲ ਹੋਣੀਆਂ ਨੇ। ਜੇ ਚਲੋ ਪਹਿਲਾਂ ਸ਼ੁਰੂਆਤੀ ਗੱਲ ਕਰ ਲਈਏ ਵੀ ਜਿਹੜੇ ਪੈਸੇ ਲੈਂਦੇ ਫੜਿਆ ਉਹਨਾਂ ਨੇ ਦਿਖਾਇਆ ਤੇ ਜਿਹੜੇ ਐਵੀਡੈਂਸ ਉਹਨਾਂ ਕੋਲ CBI ਕੋਲ ਹੋਣੇ, ਜਿਵੇਂ ਕਿ ਵਿਜੀਲੈਂਸ ਫੜਦੀ ਉਵੇਂ CBI ਨੇ ਫੜਿਆ ਹੋਣਾ, ਉਹ ਚੀਜ਼ਾਂ ਨੂੰ ਵੀ ਕੀ ਠੁਕਰਾ ਸਕਦੇ ਨੇ ਕਿ ਹਰਚਰਨ ਭੁੱਲਰ?
ਦੇਖੋ, ਇਸ ਤਰ੍ਹਾਂ ਹੈ ਕਿ CBI ਨੇ ਤੇ ਇਹ ਦੱਸਤਾ ਕਿ ਜੀ ਇੰਨੇ ਲੈਪਟਾਪ ਤੇ ਇੰਨੀ ਘੜੀਆਂ, ਇੰਨਾ ਪੈਸਾ, ਇਹ ਸਭ ਕੁਝ ਫੜਿਆ ਗਿਆ। ਕੋਈ ਵੱਡੀ ਗੱਲ ਨਹੀਂ, ਫੜਿਆ ਗਿਆ ਹੋਊਗਾ, ਮੰਨ ਲੈਂਦੇ ਆਪਾਂ, ਪਰ ਉਹਦਾ ਸੋਰਸ ਕੀ ਹੈ?
ਕਿਆ ਉਹ ਰਿਸ਼ਵਤ ਦਾ ਹੀ ਪੈਸਾ ਸੀ? ਇਹਨੂੰ ਕਿੱਦਾਂ ਆਇਡੈਂਟੀਫਾਈ ਕਰਨਗੇ? ਜਾਂ ਇਨਕਮ ਤੋਂ ਵੱਧ ਪੈਸਾ ਘਰ ਕਿਵੇਂ ਹੈ? ਹੁਣ ਬੰਦਾ ਜੱਟ ਹੈ, ਪੈਲੀ ਦਿਖਾ ਦੂਗਾ ਮੈਂ ਬਿਆਨਾ ਕੀਤਾ ਸੀ, ਕਿਆ ਕਰ ਲੋਗੇ? ਬੈਕਡੇਟ 'ਚ ਕਢਾ ਲੂਗਾ। ਐਡੇ ਵੱਡੀ ਪੋਸਟ ਤੇ ਰਿਹਾ, ਉਹਦੇ ਵੀ ਤੇ ਬਥੇਰੇ ਸੰਪਰਕ ਹੋਣਗੇ। ਕਿੱਦਾਂ ਸੋਰਸ ਆਇਡੈਂਟੀਫਾਈ ਕਰਨਗੇ?
ਪਰ 7 ਕਰੋੜ ਵਰਗੀ ਰਕਮ ਤੁਹਾਨੂੰ ਲੱਗਦਾ ਵੀ ਇਹ ਦਿਖਾਉਣੀ ਕੋਈ ਵੱਡੀ ਗੱਲ ਨਹੀਂ ਹੈਗੀ?
ਮਾਮੂਲੀ ਜਿਹੀ ਗੱਲ ਆ ਭਾਜੀ, ਜਿੱਡੀ ਕੁ ਪੋਸਟ ਤੇ ਬੰਦਾ ਬੈਠਾ ਜਾਂ ਜਿੱਡੀ ਫੈਮਿਲੀ ਬੈਕਗ੍ਰਾਉਂਡ ਹੈ। 2.5 ਕਿਲੋ ਸੋਨੇ ਦੀ ਵੀ ਗੱਲ ਕਰ ਦਿੰਦੇ ਆ। ਇੱਕ ਲੇਡੀ ਨੂੰ 900 ਗ੍ਰਾਮ ਸੋਨਾ ਇਨਕਮ ਟੈਕਸ ਐਕਟ ਮੁਤਾਬਕ ਵੀ ਛੂਟ ਹੈ, 900 ਗ੍ਰਾਮ।
ਨਹੀਂ ਵੀ ਬਿਨਾਂ ਹਿਸਾਬ ਕਿਤਾਬ ਤੋਂ ਰੱਖ ਸਕਦੇ?
ਹਾਂ, ਬਿਨਾਂ ਹਿਸਾਬ ਤੋਂ ਰੱਖ ਸਕਦੇ ਤੁਸੀਂ। 900 ਗ੍ਰਾਮ ਸੋਨਾ ਹੁਣ ਮੇਰੀ ਸੱਸ ਨੇ, 900 ਗ੍ਰਾਮ ਮੇਰੀ ਮਾਂ ਨੇ ਤੇ 900 ਗ੍ਰਾਮ ਮੇਰਾ, 2 ਕਿਲੋ 700 ਗ੍ਰਾਮ ਹੈ, 200 ਗ੍ਰਾਮ ਪੱਲਿਓਂ ਦੇਣਗੇ।
ਅੱਛਾ ਜੀ, ਵੀ ਘੱਟ ਹੈ ਯਾਨੀ ਕਿ ਠੀਕ ਹੈ ਇਹ।
ਆ ਘੱਟ ਹੈ, ਕਰ ਦੇਣਗੇ ਪ੍ਰੂਫ। ਐਕਟ ਮੁਤਾਬਕ ਦੀ ਗੱਲਾਂ ਕਰ ਰਹੇ ਹਾਂ ਨਾ ਆਪਾਂ, ਤੇ ਲਾਅ ਦੀ ਗੱਲ ਕਰ ਰਹੇ ਹਾਂ। ਮੈਨੂੰ ਨਹੀਂ ਪਤਾ ਵੀ ਉਹ ਸੋਰਸ 2 ਨੰਬਰ ਦਾ ਕਿਵੇਂ CBI ਸਾਬਤ ਕਰੇਗੀ। ਜੇ ਸਾਬਤ ਕਰਨਾ ਸੀ ਫਿਰ ਰਿਮਾਂਡ ਕਿਉਂ ਨਹੀਂ ਮੰਗਿਆ?
ਇਹ ਸਾਰਿਆਂ ਦੇ ਖੜਕ ਰਹੀ ਹੈ ਗੱਲ, ਤੇ ਕਈ ਲੋਕ ਇਹਦੇ ਚ ਦੋ ਤਰ੍ਹਾਂ ਦੀਆਂ ਰਾਏ ਸਾਹਮਣੇ ਆਈਆਂ। ਇੱਕ ਤਾਂ ਆਹੀ ਵੀ ਆਖਰ ਰਿਮਾਂਡ ਕਿਉਂ ਨਹੀਂ ਮੰਨਿਆ, ਇਹ ਤਾਂ ਰਾਏ ਬਹੁਤ ਵੱਡੀ ਤੌਰ ਤੇ ਚੱਲ ਰਹੀ ਹੈ, ਲੋਕ ਪੁੱਛ ਰਹੇ ਨੇ ਸਵਾਲ। ਦੂਜੀ ਕਈ ਇਹ ਵੀ ਕਹਿੰਦੇ ਵੀ ਰਿਮਾਂਡ ਮੰਗਣਾ ਕੋਈ ਜ਼ਰੂਰੀ ਨਹੀਂ ਹੁੰਦਾ, ਜਦੋਂ ਮਰਜ਼ੀ ਉੱਥੇ ਜੇਲ੍ਹ 'ਚ ਕਹਿੰਦੇ ਨਵੀਆਂ ਧਾਰਾਵਾਂ 'ਚ ਕਹਿੰਦੇ ਇਹ ਪ੍ਰੋਵੀਜ਼ਨ ਹੈਗੀ ਆ ਵੀ ਜਦੋਂ ਮਰਜ਼ੀ ਜਾ ਕੇ ਜੇਲ੍ਹ 'ਚ ਗੱਲਬਾਤ ਕਰ ਲੈਣ ਉਹ।
ਨਾ ਨਾ, ਪੁਰਾਣੀਆਂ ਧਾਰਾਂ 'ਚ ਵੀ ਪ੍ਰੋਵੀਜ਼ਨ ਹੈ।
ਅੱਛਾ।
ਰਿਮਾਂਡ ਦੇਖੋ, ਉਹ ਤੇ ਜਦ ਤੱਕ ਟ੍ਰਾਇਲ ਚੱਲਦਾ, ਜਦ ਤੱਕ FIR stand ਕਰਦੀ ਹੈ, ਉਹਨੂੰ ਫੜ ਕੇ ਬੁਲਾਇਆ ਜਾ ਸਕਦਾ ਵੀ ਇਨਵੈਸਟੀਗੇਸ਼ਨ 'ਚ ਆ। ਪਰ ਜੇਲ੍ਹ ਜਾਣ ਵਾਲਾ ਡਰ, ਅੱਜ ਤੋਂ ਜਿੱਦਣ ਉਹਦਾ ਰਿਮਾਂਡ ਜੇਲ੍ਹ 'ਚ ਰਿਮਾਂਡ ਨਹੀਂ ਲਿਆ, ਆਪਾਂ ਜੇਲ੍ਹ 'ਚ ਚਲ ਗਏ ਹਾਂ। ਹੁਣ CBI ਕੋਲ 90 ਦਿਨ ਹੈ, 90 ਦਿਨਾਂ 'ਚ ਉਹਨੇ ਚਲਾਨ ਪੇਸ਼ ਕਰਨਾ ਹੈ। ਜੇ 90 ਦਿਨ 'ਚ ਚਲਾਨ ਨਹੀਂ ਪੇਸ਼ ਕਰਦੇ ਤੇ ਜ਼ਮਾਨਤ ਦੇ ਜਿਹੜੇ ਚਾਂਸਿਸ ਹੈ ਬਹੁਤ ਜ਼ਿਆਦਾ ਵੱਧ ਜਾਣਗੇ। ਕਾਰਨ ਹੈ ਕਿ ਰਿਮਾਂਡ ਲੈਣਾ ਕਿਉਂ ਜ਼ਰੂਰੀ ਹੁੰਦਾ ਹੈ? ਕਿਉਂਕਿ ਜਿਹੜਾ ਪੁਲਿਸ ਰਿਮਾਂਡ ਹੈ ਉਹ ਪਹਿਲੀ ਗੱਲ ਤੇ ਕਸਟਡੀ ਨਹੀਂ ਮੰਨੀ ਜਾਂਦੀ। ਜਿੱਦਣ ਜੁਡੀਸ਼ੀਅਲ ਕਸਟਡੀ ਸ਼ੁਰੂ ਹੋ ਜਾਂਦੀ ਹੈ, ਕਸਟਡੀ ਉਦੋਂ ਤੋਂ ਮੰਨੀ ਜਾਂਦੀ ਹੈ। ਮੰਨ ਲਓ ਇਹ ਰਿਮਾਂਡ ਮੰਗਦੇ, ਮਿਲ ਜਾਂਦਾ 10 ਦਿਨ ਦਾ ਰਿਮਾਂਡ। ਦਾ ਰਿਮਾਂਡ ਮਿਲਦਾ ਕਿਹੜੀਆਂ ਗਰਾਊਂਡਸ ਤੇ ਹੈ? ਉੱਥੇ ਲਿਖਣਾ ਪੈਂਦਾ ਹੈ ਕਿ ਇਹਦੀ ਕੋਈ ਜਲੰਧਰ ਵੀ ਪ੍ਰਾਪਰਟੀ ਹੈ ਜੀ, ਉਹ ਬੇਨਾਮੀ ਲੱਗਦੀ ਹੈ ਸਾਨੂੰ, ਅਸੀਂ ਇਹ ਫਲਾਣੀ ਚੀਜ਼ ਪੁੱਛ ਕੇ ਉੱਥੇ ਲੈ ਕੇ ਜਾਣਾ ਹੈ। ਤੇ ਉਦੋਂ ਮੰਨ ਲਿਓ ਕੋਰਟ ਇਹ ਵੀ ਕਹਿੰਦੀ ਹੈ ਵੀ ਜੇ 3 ਦਿਨ ਤੁਹਾਡੇ ਕੋਲ ਸੀ ਤੇ 3 ਦਿਨਾਂ ਤੁਸੀਂ ਕੀ ਕੀਤਾ ਦੱਸੋ, ਆਵਰ ਬਾਈ ਆਵਰ ਤੁਸੀਂ ਕੀ ਇਨਵੈਸਟੀਗੇਸ਼ਨ ਦਾ ਕੰਪੋਨੈਂਟ ਬਣਾਇਆ? ਤੇ ਜੇ 3 ਦਿਨਾਂ ਤੁਸੀਂ ਜਲੰਧਰ ਹੀ ਨਹੀਂ ਲਿਜਾ ਸਕੇ, ਮੰਨ ਲਓ ਲੈ ਜਾਂਦੇ ਜਲੰਧਰ ਜੇ ਇੰਨੇ ਕਾਹਲਾ ਸੀ। ਹਾਂ, ਜਲੰਧਰ ਜਾ ਕੇ ਆ ਕੇ ਕਹਿੰਦੇ ਜੀ ਇਹਨੇ ਕੋਆਪਰੇਟ ਨਹੀਂ ਕੀਤਾ, ਜਲੰਧਰ ਹਲੇ ਅਸੀਂ ਹੋਰ ਤਫਤੀਸ਼ ਕਰਨੀ ਹੈ, ਤਾਂ ਰਿਮਾਂਡ ਵੀ ਮਿਲਦਾ। ਸੋ ਵੇਗ ਗੱਲਾਂ ਦੇ ਰਿਮਾਂਡ ਨਹੀਂ ਮਿਲਦੇ ਕਦੀ ਵੀ।
ਇਹ ਤਾਂ ਫਿਰ ਜੇ ਕਹੀਏ ਕਿ CBI ਫੁੱਲ ਸੈਟੀਸਫਾਈ ਦਿਖਾਈ ਦਿੱਤੀ ਵੀ ਉਹ ਇੱਕ ਰਾਤ ਜਿਹੜੀ ਲੱਗੀ ਉਹਦੇ ਚ ਪੁਲਿਸ ਸਾਹਿਬ ਨੇ ਪੂਰਾ ਕੋਆਪਰੇਟ ਕਰਿਆ ਤੇ ਉਸ ਲੋੜ ਹੀ ਨਹੀਂ ਪਈ ਰਿਮਾਂਡ ਰਿਮੂੰਡ ਦੀ।
ਕੋਆਪਰੇਟ ਸ਼ਬਦ ਬੜਾ ਵਧੀਆ, ਉਹ ਕਿੱਦਾਂ ਦਾ ਕੋਆਪਰੇਟ ਹੋਊ ਤੇ CBI ਨੂੰ ਪਤਾ ਹੋਊ ਕਿ ਭੁੱਲਰ ਸਾਹਿਬ ਨੇ ਕਿਸ ਤਰ੍ਹਾਂ ਦੀ ਕੋਆਪਰੇਸ਼ਨ ਵਿਖਾਈ ਹੈ ਤੇ ਇੰਨੀ ਜਲਦੀ CBI satisfy ਹੋ ਗਈ। ਐਡੇ ਹਾਈ ਰੈਂਕ ਦੇ ਬੰਦੇ ਨੂੰ ਤੁਸੀਂ ਪਹਿਲਾਂ ਤੇ ਗ੍ਰਿਫਤ ਚ ਲਿਆ ਤੇ ਤੁਸੀਂ ਫਟਾਫਟ ਹੀ ਸੈਟੀਸਫਾਈ ਹੋ ਗਏ। ਇਹ ਕਿਤੇ ਨਾ ਕਿਤੇ ਸ਼ੱਕ ਜਾਂ ਨਹੀਂ ਵੜੇਵਾਂ ਜਾਂ ਨਹੀਂ ਸਰਾਣੇ 'ਚ ਵੜਿਆ।
ਇਹ ਤਾਂ ਬਹੁਤ ਨੂੰ ਹੋ ਰਿਹਾ, ਪਰ ਗੱਲ ਇਹ ਹੈ ਵੀ CBI ਦਾ ਜਦ ਨਾਂ ਆਉਂਦਾ, ਲੋਕਾਂ ਦਾ ਵੈਸੇ ਹੀ ਮਨ ਖੜ ਜਾਂਦਾ ਵੀ ਨਹੀਂ ਜੀ, CBI ਇਨਸਾਫ ਕਰਦੀ ਹੈ। ਕਿ CBI ਨੂੰ ਲੈ ਕੇ ਤੁਸੀਂ ਆਮ ਵੀ ਸੁਣਿਆ ਹੋਣਾ, ਜਦੋਂ ਲੋਕ ਡਿਮਾਂਡ ਕਰਦੇ ਨੇ, ਛੋਟੀ ਜਿਹੀ ਗੱਲ ਤੇ ਵੀ ਕਹਿੰਦੇ ਨੇ CBI ਬੁਲਾਓ, ਤਾਂ CBI ਨੂੰ ਲੋਕ ਲੈ ਕੇ ਲੋਕਾਂ ਨੂੰ ਇਹ ਲੱਗਦਾ ਵੀ ਨਹੀਂ, ਮਜ਼ਬੂਤ ਕੇਸ ਬਣੂਗੀ, ਸਾਡੀਆਂ ਆਮ ਏਜੰਸੀਆਂ ਵਾਲਾ ਕੰਮ ਨਹੀਂ, ਤਾਂ ਥੋੜਾ ਜਿਹਾ ਭਰੋਸਾ ਕਰ ਲੈਂਦੇ।
ਦੇਖੋ, ਥੋੜੀ ਜਿਹੀ ਗੱਲ ਤੁਹਾਡੀ ਠੀਕ ਹੈ, ਪਰ ਮੱਖਣ ਚ ਵਾਲ ਵੀ ਆਉਂਦਾ ਹੀ ਰਹਿੰਦਾ ਹੈ। ਸੋ ਪਤਾ ਨਹੀਂ, ਮੈਂ ਨਹੀਂ ਕੁਝ ਕਹਿ ਸਕਦਾ, ਕੋਈ ਟਿੱਪਣੀ ਨਹੀਂ ਕਰਦਾ, ਪਰ ਹਾਲਾਤਾਂ ਦੇ ਮੁਤਾਬਕ ਸ਼ੱਕ ਤਾਂ ਜ਼ਾਹਰ ਹੋ ਰਿਹਾ।
ਰਿਮਾਂਡ ਵਾਲੀ ਗੱਲ ਯਾਨੀ ਕਿ ਕੋਈ ਆਮ ਗੱਲ ਨਹੀਂ ਹੈ।
ਆਮ ਗੱਲ ਨਹੀਂ ਹੈ। ਰਿਮਾਂਡ ਤਾਂ ਸ਼ਰਾਬ ਦੀਆਂ ਚਾਰ ਬੋਤਲਾਂ ਫੜ ਲਈਆਂ ਹੁਣ ਮੇਰੇ ਵਰਗੇ ਕੋਲੋਂ, ਸੜਕ ਤੇ ਜਾਂਦੇ ਕੋਲੋਂ, ਤਾਂ ਵੀ ਪੁਲਿਸ ਕਹਿੰਦੀ ਜੀ ਰਿਮਾਂਡ ਦਿਓ ਇੱਕ ਦਿਨ ਦਾ, ਹੋਰ ਪਤਾ ਕਰਨਾ ਵੀ ਇਹ ਸੁਮਿਤ ਕੋਲ ਲਿਆਇਆ ਸੀ ਕਿ ਕਿਸੇ ਹੋਰ ਕੋਲ ਲਿਆਇਆ ਸੀ। ਜਿਹਦੇ ਕੋਲ ਲਿਆਇਆ ਸੀ ਉਹਦੇ ਘਰ ਵੀ ਛਾਪਾ ਮਾਰਨ ਜਾਣਾ।
ਰਿਮਾਂਡ ਦੀ ਜੇ ਗੱਲ ਕਹੀਏ, ਜਿਵੇਂ ਤੁਸੀਂ ਦੱਸੀ ਭੂਮਿਕਾ, ਰਿਮਾਂਡ ਓਡਾ ਹੀ ਜ਼ਰੂਰੀ ਹੈ, ਯਾਨੀ ਕਿ ਜਦੋਂ ਕੋਈ ਵੀ ਇਨਵੈਸਟੀਗੇਸ਼ਨ ਚੱਲਦੀ ਹੋਵੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਹੋਵੇ। ਤੁਸੀਂ ਦੇਖਿਆ ਵੈਸੇ ਕੋਈ ਕੇਸ ਜਿਹਦੇ ਚ ਰਿਮਾਂਡ ਨਾ ਮੰਗਿਆ ਹੋਵੇ?
ਨਹੀਂ ਜੀ ਨਹੀਂ, ਐਸਾ ਕੁਝ ਨਹੀਂ ਹੈ। ਪੁਲਿਸ ਹਮੇਸ਼ਾ ਹੀ ਰਿਮਾਂਡ ਮੰਗਦੀ ਹੈ, ਨਿੱਕੇ ਤੋਂ ਨਿੱਕਾ ਕੇਸ, ਵੱਡੇ ਤੋਂ ਵੱਡਾ ਕੇਸ। ਹਾਂ, ਜਿਹੜੇ ਕੇਸ ਅੱਜ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਮੁਤਾਬਕ 7 ਸਾਲ ਤੋਂ ਘੱਟ ਸਜ਼ਾ ਵਾਲੇ ਨੇ, ਉਹਦੇ 'ਚ ਤਾਂ ਸੈਕਸ਼ਨ 41 ਦਾ ਨੋਟਿਸ ਦਿੱਤਾ ਤੇ ਗੱਲ ਖਤਮ। ਪਰ ਜਿੰਨੇ ਵੀ ਦੂਸਰੇ ਕੇਸਿਸ ਨੇ, ਉਹਦੇ 'ਚ 100% ਰਿਮਾਂਡ ਪੁਲਿਸ ਨੇ ਮੰਗਣਾ ਹੀ ਮੰਗਣਾ ਹੈ। ਪੁਲਿਸ ਦੇ ਕਾਗਜ਼ਾਂ ਉੱਤੇ ਰਿਮਾਂਡ ਲਿਖਿਆ ਹੀ ਹੁੰਦਾ ਕਿ ਸਾਨੂੰ ਇਹਦਾ ਰਿਮਾਂਡ ਚਾਹੀਦਾ ਹੀ ਚਾਹੀਦਾ।
ਅੱਗੇ ਜਾ ਕੇ ਦਵੇ ਨਾ ਦਵੇ।
ਹਮੇਸ਼ਾ ਕੋਰਟ ਵੱਲੋਂ ਡਿਕਲਾਈਨ ਹੁੰਦਾ ਹੈ, ਉਹ ਵੀ ਸੈਟੀਸਫਾਈ ਰੀਜ਼ਨ ਤੇ ਨਾ ਹੋਣ ਤੇ। ਹੁਣ ਇੱਥੇ CBI ਨੇ ਹੁਣ ਪਤਾ ਨਹੀਂ ਕੀ ਹੋਇਆ ਅੰਦਰਲੀ ਕਹਾਣੀ, ਆਪਾਂ ਪੇਪਰ ਨਹੀਂ ਵੇਖੇ। ਤੇ ਜੇ ਉਹਨਾਂ ਨੇ ਰਿਮਾਂਡ ਨਹੀਂ ਮੰਗਿਆ ਤਾਂ ਤਾਂ ਬੜੀ ਮਾੜੀ ਗੱਲ ਹੈ, ਤੇ ਜੇ ਮੰਗਿਆ ਤੇ ਨਹੀਂ ਮਿਲਿਆ ਤਾਂ ਅਲੱਗ ਗੱਲ ਹੈ। ਹੁਣ ਜੇ ਮੰਗਿਆ ਵੀ ਇਹੋ ਜਿਹਾ ਢਿੱਲਾ ਜਿਹਾ ਹੋਏਗਾ, ਕਾਗਜ਼ 'ਚ ਲਿਖਣਾ ਹੀ ਹੈ ਨਾ ਚਾਰ ਗੱਲਾਂ, ਤੇ ਉਹਦੇ ਵਿੱਚ ਤੁਸੀਂ ਇਨਗਰੀਡੀਐਂਟ ਦਿੱਤੇ ਹੀ ਨਹੀਂ ਹੋਣਗੇ ਵੀ ਕਿਉਂ ਰਿਮਾਂਡ ਚਾਹੀਦਾ, ਕੀ ਸਪੈਸੀਫਿਕ ਰੀਜ਼ਨ ਨਾਲ ਫੜਨਾ ਹੈ।
ਪਰ ਜੇ ਊਂ ਲਾਈਏ, ਜੇ ਉਹਦੇ ਰਾਤ ਰਹੇ ਨੇ ਉਹ, ਉਹਦੇ ਚ ਦੇਖੋ ਇਹ ਗੱਲ ਆਪਾਂ ਕਹਿ ਦਿੰਦੇ ਆ ਉੱਥੇ ਕੀ ਪੁੱਛਗਿੱਛ ਹੋਈ, ਪੇਪਰ ਵਰਕ ਵੀ ਬਹੁਤ ਜ਼ਿਆਦਾ ਹੁੰਦਾ ਹੈ, ਚਾਹੇ ਛੋਟੀ ਜਿਹੀ ਚੀਜ਼ ਰਿਕਵਰ ਕਰਨੀ ਹੋਵੇ ਤਾਂ ਪੇਪਰ ਵਰਕ ਬਹੁਤ ਹੋ ਜਾਂਦਾ। ਤੁਹਾਨੂੰ ਲੱਗਦਾ ਵੀ ਉਸ ਰਾਤ ਦੇ ਵਿੱਚ ਪੇਪਰ ਵਰਕ ਵੀ ਕਰਿਆ CBI ਨੇ, ਭੁੱਲਰ ਦੇ ਨਾਲ ਇਨਵੈਸਟੀਗੇਸ਼ਨ ਵੀ ਹੋ ਗਈ ਹੋਣੀ ਹੈ, ਤੇ ਭੁੱਲਰ ਦੇ ਉਹ ਜਿਹੜੀਆਂ ਚੀਜ਼ਾਂ ਜਾਣਨਾ ਚਾਹੁੰਦੇ ਹੋਣੇ ਉਹ ਵੀ ਪਤਾ ਲੱਗ ਗਿਆ ਹੋਣਾ, ਸਾਰੀਆਂ ਚੀਜ਼ਾਂ ਹੋ ਸਕਦਾ ਬਰਾਬਰ ਬਰਾਬਰ ਚੱਲ ਗਈਆਂ ਹੁਣ ਸਵੇਰ ਤੱਕ।
ਦੇਖੋ, ਜਿੱਡਾ ਦੇਖੋ ਪੂਰੇ ਘਰ ਦੀ ਤਲਾਸ਼ੀ, ਫਿਰ ਮੁਹਾਲੀ ਦੀ ਤਲਾਸ਼ੀ, ਦੋ ਜਗ੍ਹਾ ਦੀ ਤਲਾਸ਼ੀ ਲਗਾਤਾਰ ਚੱਲਣੀ, ਇੰਨੀ ਚੀਜ਼ਾਂ ਨੂੰ ਲਿਖਣਾ ਹੀ ਆਪਣੇ ਆਪ 'ਚ, ਪਹਿਲਾਂ ਸਰਚ ਕਰਨਾ ਫਿਰ ਲਿਖਣਾ, ਲਿਖਣ ਤੋਂ ਬਾਅਦ ਉਹਦੀ ਵੈਰੀਫਿਕੇਸ਼ਨ ਕਰਨੀ, ਉਹਨੂੰ ਸੀਲ ਕਰਨਾ, ਪ੍ਰੋਸੀਜਰ ਇੰਨਾ ਛੋਟਾ ਨਹੀਂ ਹੁੰਦਾ, ਪ੍ਰੋਸੀਜਰ ਵੱਡਾ ਹੁੰਦਾ। ਮੈਨੂੰ ਲੱਗਦਾ ਨਹੀਂ ਕਿ ਜਿੱਡੀ ਮਰਜ਼ੀ ਵੱਡੀ ਨਫਰੀ ਨਾਲ ਲੈ ਜਾਓ, ਕਈ ਚੀਜ਼ਾਂ ਨੂੰ ਖੰਗਾਲਣਾ ਬਚਦਾ ਹੈ। ਸੋ ਕੋਈ ਸ਼ੱਕ ਨਹੀਂ ਕਿ ਇਹਨਾਂ ਕੋਲ ਪਾਵਰ ਹੈਗੀ ਹੈ ਜੇਲ੍ਹ ਚੋਂ ਵੀ ਰਿਮਾਂਡ ਲੈ ਕੇ ਬੁਲਾਉਣ ਦੀ, ਪਰ ਆਦਮੀ ਦਾ ਉਹ ਡਰ ਮੁੱਕ ਜਾਂਦਾ ਹੈ ਜੇਲ੍ਹ 'ਚ। ਦੇਖੋ, ਇੱਕ ਲਾਅ ਇਹ ਕਹਿੰਦਾ ਕਿ FIR ਦਰਜ ਹੋ ਕੇ ਵੀ ਅਰੈਸਟ ਨਾ ਕਰੇ ਪੁਲਿਸ, ਉਹ ਪੁਲਿਸ ਦੀ ਮਰਜ਼ੀ ਹੈ।
FIR ਦਾ ਬੇਸਿਕ, ਸਾਡਾ ਕਾਨੂੰਨ ਅੱਜਕੱਲ ਗਲਤ ਕੰਮ ਕਰ ਰਿਹਾ। ਬੇਸਿਕਲੀ FIR ਕੀ ਹੁੰਦੀ ਸੀ ਕਿ ਮੈਂ ਭੱਜਾ ਭੱਜਾ ਗਿਆ ਥਾਣੇ, ਮੁੰਸ਼ੀ ਨੂੰ ਕਿਹਾ ਕਿ ਮੇਰੇ ਨਾਲ ਆਹ ਧੱਕਾ ਹੋ ਗਿਆ। FIR ਦਾ ਮਤਲਬ ਫਸਟ ਇਨਫੋਰਮੇਸ਼ਨ ਰਿਪੋਰਟ। ਉਹ ਫਸਟ ਇਨਫੋਰਮੇਸ਼ਨ ਰਿਪੋਰਟ ਦਰਜ ਹੋ ਗਈ। ਦਰਜ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਹੋਈ। ਬੰਦਾ ਨੂੰ ਮੈਂ ਕਿਹਾ ਤਾਂ ਸੁਮਿਤ ਨੇ ਮੇਰਾ ਮੋਬਾਈਲ ਚੁੱਕ ਕੇ ਲੈ ਗਿਆ, ਮੰਨ ਲਓ, ਤੇ FIR ਦਰਜ ਹੋ ਗਈ ਹੈ, ਉਹ 'ਚ ਸੁਮਿਤ ਦਾ ਨਾਮ ਹੀ ਆ ਗਿਆ, ਪਰ ਸੁਮਿਤ ਨੂੰ ਅਰੈਸਟ ਨਹੀਂ ਪੁਲਿਸ ਨੇ ਕਰਨਾ। ਪੁਲਿਸ ਨੇ ਮੈਨੂੰ ਕਹਿਣਾ ਪ੍ਰੂਫ ਕਰ, ਐਵੀਡੈਂਸ ਇਕੱਠੀ ਕਰ।
ਹੁਣ ਤਾਂ ਗੱਲ ਆ ਵੀ FIR ਹੋ ਗਈ, ਬਸ ਨਾਲ ਦੀ ਨਾਲ ਤੁਹਾਡੇ ਗਲ 'ਚ ਫਾਹਾ ਪੈ ਗਿਆ।
ਨਾਲ ਹੀ ਚੁੱਕ ਲਓ, ਗਲ 'ਚ ਫਾਹਾ ਪੈ ਗਿਆ, ਚੁੱਕ ਲਓ। ਕਈ ਸਾਡੇ ਖਾੜਕੂ ਸਿੰਘ, ਅਬ ਮੈਂ ਬੜੇ ਵੱਡਾ ਖੁਲਾਸਾ ਕਰਨ ਲੱਗਾ ਤੁਹਾਡੇ ਨਾਲ, ਕਈ ਸਾਡੇ ਖਾੜਕੂ ਸਿੰਘ ਜਿਹੜੇ 80 84 ਦੇ ਦੌਰ ਵਾਲੇ ਸੀ, ਜਿਹੜੇ ਇੰਗਲੈਂਡ ਪਹੁੰਚ ਗਏ ਸੀ, ਉਦੋਂ ਇੰਡੀਆ ਦੀ ਪੁਲਿਸ ਨੇ FIR ਕੱਟ ਕੇ ਉੱਥੇ ਲੈ ਗਏ ਸੀ। ਔਰ ਉੱਥੋਂ ਦੀ ਕੋਰਟ 'ਚ ਜਦੋਂ ਇਹਨਾਂ ਨੇ ਰਿਮਾਂਡ ਮੰਗਿਆ ਵੀ ਅਸੀਂ ਇਹ ਬੰਦਾ ਤੁਹਾਡੇ ਕੰਟਰੀ 'ਚੋਂ ਲੈ ਕੇ ਜਾਣਾ ਹੈ, ਤੇ ਉੱਥੋਂ ਦੇ ਵਕੀਲਾਂ ਨੇ ਇੱਕੋ ਹੀ ਤਰਕ ਦਿੱਤਾ ਸੀ ਕਿ this is FIR, first information report। ਇਹਨਾਂ ਨੂੰ ਇਹ ਰਿਪੋਰਟ ਮਿਲੀ ਹੈ, ਇਹ ਕਾਂਡ ਸੁਨੀਲ ਮੱਲਨ ਨੇ ਜਾਂ ਸੁਮਿਤ ਨੇ ਕੀਤਾ ਕਿ ਨਹੀਂ ਕੀਤਾ, ਇਹਦੀ ਐਵੀਡੈਂਸ ਨਹੀਂ ਹੈਗੀ ਇਹਨਾਂ ਕੋਲ। ਜਿੱਦਣ ਇਹ ਐਵੀਡੈਂਸ ਸਮੇਤ chargesheet ਬਣਾ ਕੇ ਲਿਆਉਣਗੇ ਕਿ ਇਹ ਬੰਦਾ ਚਾਹੀਦਾ ਤੇ ਅਸੀਂ ਇਹਨੂੰ ਦੇ ਦਾਂਗੇ, ਭੇਜ ਦਾਂਗੇ ਨਾਲ, ਤੇ ਬੰਦੇ ਲੈ ਕੇ ਨਹੀਂ ਸੀ ਆ ਸਕੇ, ਤਾਂ ਹੀ ਸਾਡੇ ਖਾੜਕੂ ਸਿੰਘ ਅੱਜ ਉੱਥੇ ਰਹਿ ਗਏ।
ਪਰ ਇਹਦੇ 'ਚ ਹੁਣ ਦੇਖੀਏ, ਇਹਦੇ 'ਚ ਹੁਣ ਪਰੇਸ਼ਾਨੀ ਜੇ ਹੁਣ ਦੂਜੇ ਪਾਸੇ ਤੋਂ ਲਾ ਲਈਏ ਵੀ Harcharan Bhullar ਵਾਸਤੇ ਕਿੰਨੀ ਕੁ ਪਰੇਸ਼ਾਨੀ ਹੈ ਕੀ ਆਖਰ, ਕਿਉਂਕਿ ਉਹਨਾਂ ਨੂੰ ਲੈ ਕੇ ਸੋਸ਼ਲ ਮੀਡੀਆ ਭਰਿਆ ਪਿਆ ਜੀ, ਇਸ ਤਰ੍ਹਾਂ ਦਾ ਅਫਸਰ, ਉਸ ਤਰ੍ਹਾਂ ਦਾ ਅਫਸਰ। ਇਹਨੂੰ ਲੈ ਕੇ ਕੀ ਲੱਗਦਾ ਵੀ ਜਿਹੜੀ ਇਹ ਕਾਰਵਾਈ ਹੋਈ ਹੈ, DIG ਰੈਂਕ ਨੂੰ ਹੱਥ ਪਾਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹ CBI ਪਰ ਦੇਖੀਏ ਇਦੂੰ ਵੀ ਵੱਡੇ ਵੱਡੇ ਲੋਕਾਂ ਨੂੰ ਹੱਥ ਪਾ ਲੈਂਦੀ ਹੈ, ਪਰ ਇੱਧਰ ਸਾਡੇ ਜੇ ਲਾਈਏ ਖੇਤਰ ਦੇ ਵਿੱਚ ਸ਼ਾਇਦ ਮੇਰੇ ਖਿਆਲ 'ਚ ਪਹਿਲਾ ਕੋਈ ਐਡਾ ਵੱਡਾ ਕੇਸ ਹੈ ਵੀ ਜਿਸ 'ਚ DIG ਫੜਿਆ ਗਿਆ ਹੋਵੇ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹਨੇ ਫੜਾਇਆ ਮੈਨੂੰ ਤੇ ਉਹ ਵੀ ਰਿਸੋਰਸਫੁਲ ਬੰਦਾ ਲੱਗਦਾ। ਕਹਿਣ ਨੂੰ ਹੀ ਹੈ ਕਿ ਕਬਾੜੀਏ ਦਾ ਕੰਮ ਕਰਦਾ ਮੈਂ, ਪਰ ਗੱਲਾਂ ਬਾਤਾਂ ਉਹਦੀਆਂ ਕਾਫੀ, ਮੇਰੇ ਖਿਆਲ ਉਹਦੀ ਵਾਈਫ ਵੀ ਕਾਉਂਸਲਰ ਟਾਈਪ ਹੈਗੀ ਹੈ, ਪੋਲੀਟੀਕਲੀ ਕਨੈਕਟਡ ਹੈ ਉਹ ਬੰਦਾ। ਔਰ ਚਲੋ ਸਲੂਟ ਟੂ ਹਿਮ ਕਿ ਉਹਨੇ ਇੰਨਾ ਜਿਗਰਾ ਰੱਖਿਆ, ਪਰ ਉਹਨੇ ਜਿੰਨੀਆਂ ਕੁ ਸਟੇਟਮੈਂਟਾਂ ਦਿੱਤੀਆਂ ਉਹ ਕੰਟਰੋਵਰਸੀ 'ਚ ਨਾ ਫਸ ਜੇ, ਇਹ ਵੀ ਗੱਲ ਸੋਚਣ ਵਾਲੀ ਹੈ। ਤੇ ਉਹਨੇ ਹਿੰਮਤ ਕੀਤੀ, ਮਿਹਨਤ ਕੀਤੀ। ਚਲੋ ਉਹਦੇ ਤੇ ਵੀ ਪਰਚਾ ਸੀ ਜਿਹਦੇ ਚੋਂ ਕੱਢਣ ਦੀਆਂ ਗੱਲਾਂ ਹੋ ਰਹੀਆਂ ਸੀ। ਹੁਣ ਉਹ ਇੱਕ ਸੀ ਕਿ ਦੋ ਸੀ, ਉਹ ਕ੍ਰਿਸ਼ਾਨੂ ਦਾ ਕੀ ਰੋਲ ਹੈ, ਅੰਦਰ ਖਾਤੇ ਦੀਆਂ ਗੱਲਾਂ, ਰਿਐਲਿਟੀ ਕੀ ਹੈ ਸਾਨੂੰ ਨਹੀਂ ਪਤਾ। ਬਟ ਕਹਿ ਸਕਦੇ ਹਾਂ ਕਿ ਇਹੋ ਜਿਹਾ ਵੱਡਾ ਹੱਥ ਪਾਉਣਾ, ਜਿਹੜੀ CBI ਹੈ ਉਹਨੇ ਵੀ ਤਸੱਲੀ ਕੀਤੀ ਹੋਊਗੀ ਔਰ 20, 25, 30, 40 ਦਿਨ ਜ਼ੋਰ ਲੱਗਾ ਹੋਊਗਾ, ਆਡੀਓ ਰਿਕਾਰਡਿੰਗਾਂ ਇਕੱਠੀਆਂ ਕੀਤੀਆਂ ਹੋਣਗੀਆਂ, WhatsApp ਦੀਆਂ ਕਾਲਾਂ ਰਿਕਾਰਡ ਕੀਤੀਆਂ ਹੋਣਗੀਆਂ।
ਉਹ ਤਾਂ ਜ਼ਿਕਰ ਵੀ ਕਰਿਆ ਉਹਨਾਂ ਨੇ FIR 'ਚ।
ਹਾਂਜੀ, ਉਹ ਮੈਂ ਪੜ੍ਹਿਆ ਹੈ, ਤਾਂ ਹੀ ਮੈਂ ਉਹਦਾ ਜ਼ਿਕਰ ਕਰ ਰਿਹਾ ਕਿ ਉਹਨਾਂ ਨੇ ਜਿਹੜੀਆਂ ਸਪੈਸ਼ਲਾਈਜ਼ਡ ਐਪਸ ਹੁੰਦੀਆਂ, ਜਿਹਨੂੰ ਕੱਲ੍ਹ ਨੂੰ ਐਵੀਡੈਂਸ ਦੇ ਤੌਰ ਤੇ ਪ੍ਰੂਵ ਕਰਨਾ ਹੈ, ਕਿਉਂਕਿ ਵੌਇਸ ਜਿਹੜੀ ਹੈ, ਮੇਰੀ ਵੌਇਸ ਮੇਰੀ ਹੋਈ ਹੈ, ਤੁਹਾਡੀ ਤੁਹਾਡੀ ਹੈ, ਤੇ ਵੌਇਸ ਤੋਂ ਬੰਦੇ ਨੂੰ ਕੱਲ੍ਹ ਨੂੰ ਉਹ ਹਲੇ ਰਿਮਾਂਡ ਵਿੱਚ ਇਹ ਵੀ ਚੀਜ਼ਾਂ ਆਉਣੀਆਂ ਕਿ ਅਸੀਂ ਇਹਨਾਂ ਬੰਦਿਆਂ ਦਾ ਵੌਇਸ ਟੈਸਟ ਕਰਾਉਣਾ, ਉਹਦੇ ਵਾਸਤੇ ਵੀ ਰਿਮਾਂਡ ਨਹੀਂ ਮੰਗਿਆ ਪੁਲਿਸ ਨੇ ਵੀ ਜਿਹੜੀ ਮੇਰੇ ਕੋਲ ਰਿਕਾਰਡਿੰਗ ਹੈ, ਅੱਜ ਇਹ ਕੈਮਰੇ 'ਚ ਜੋ ਰਿਕਾਰਡਿੰਗ ਹੈ ਤੁਸੀਂ ਐਵੀਡੈਂਸ ਦੇ ਤੌਰ ਤੇ ਦੇ ਦਿਓ ਤੇ ਮੈਂ ਮੁੱਕਰ ਜਾਣਾ, ਮੇਰੀ ਆਵਾਜ਼ ਨਹੀਂ। ਉਹਨੂੰ ਪ੍ਰੂਵ ਕਰਨ ਲਈ ਫਿਰ ਕੋਈ ਤਾਂ ਬੰਦਾ ਹੋਏਗਾ ਨਾ ਜੀ।
ਕੋਈ ਤਾਂ ਬੰਦਾ ਹੋਏਗਾ ਜਿਹੜਾ ਉਹਨੂੰ ਪ੍ਰੂਵ ਕਰੇਗਾ ਕਿ ਯੈਸ, ਇਹ ਸੁਨੀਲ ਮੱਲਨ ਦੀ ਆਵਾਜ਼ ਹੈ। ਕੋਈ ਸਾਇੰਟੀਫਿਕ ਤਰੀਕਾ ਹੋਏਗਾ, ਉਹ ਸਾਇੰਟੀਫਿਕ ਤਰੀਕੇ ਨਾਲ ਹੀ ਪ੍ਰੂਵ ਹੋਣਾ ਹੈ। ਤੇ ਈਵਨ ਪੁਲਿਸ ਨੇ ਉਹ CBI ਨੇ ਉਹ ਵੀ ਨਹੀਂ ਮੰਗਿਆ ਕਿ ਅਸੀਂ ਇਹ ਵੌਇਸ ਟੈਸਟਿੰਗ ਕਰਾਉਣੀ ਹੈ ਜੀ, ਇਹਨਾਂ ਦੀ ਰਿਮਾਂਡ 'ਚ ਲੋੜ ਹੈ। ਸੋ ਉਹ ਗੱਲਾਂ ਵੀ ਵੇਖਣ ਵਾਲੀ ਗੱਲ ਹੈ। ਬਾਕੀ ਚਲੋ, ਜਿੱਥੋਂ ਤੱਕ ਸਮਾਨ ਫੜਿਆ ਗਿਆ, 7 ਕਰੋੜ, 7.5 ਕਰੋੜ ਰੁਪਈਆ, 26 ਘੜੀਆਂ, 26 ਸਾਲ ਦੀ ਨੌਕਰੀ, ਹਰ ਸਾਲ ਇੱਕ ਗਿਫਟ ਆ ਗਿਆ, ਕਿੱਡੀ ਕੁ ਵੱਡੀ ਗੱਲ ਹੈ।
ਨਹੀਂ, ਉਹ ਜਸਟੀਫਾਈ ਹੁੰਦਾ ਗਿਫਟ ਵੈਸੇ ਜਿਹੋ ਜਿਹਾ ਕੋਈ ਆ ਜਾਵੇ?
ਬਿਲਕੁਲ ਜਸਟੀਫਾਈਡ ਹੈ ਜੀ। ਤੁਸੀਂ ਅੱਜ ਤੁਸੀਂ ਪੱਤਰਕਾਰ ਹੋ, ਆਪਣਾ 5-7 ਸਾਲ ਦਾ ਰਿਲੇਸ਼ਨ ਹੈ, ਮੈਂ ਤੁਹਾਨੂੰ ਗਿਫਟ ਦੇ ਆਵਾਂ ਜਾਂ ਤੁਸੀਂ ਮੈਨੂੰ ਗਿਫਟ ਦੇ ਦਿਓ, ਚਾਹੇ ਉਹ ਕਾਸਟਲੀ ਹੈ ਚਾਹੇ ਸਸਤਾ ਹੈ, ਅਲਾਊਡ ਹੈ, ਲੈਂਦੇ ਆਪਾਂ। ਕਿਹਦੇ ਕੋਲ ਲਿਆ ਹੁਣ ਨਹੀਂ ਯਾਦ, ਫਿਰ ਕੀ ਕਰ ਲੋਗੇ? ਚਲੋ ਇੰਜ ਕਰ ਦਈਏ।
ਰੋਲੈਕਸ ਰਾਡੋ ਕਹਿੰਦੇ ਆ ਗਈਆਂ ਤਾਂ ਕੋਈ ਚੱਕਰ ਨਹੀਂ।
ਮੈਨੂੰ ਆਈ ਹੈ ਕੋਰਮ ਦੀ ਗਿਫਟ, ਮੈਨੂੰ ਵੀ ਆਈ ਹੋਈ ਹੈ। 21 ਲੱਖ ਦੀ ਘੜੀ ਹੈ, ਮੈਨੂੰ ਗਿਫਟ ਦੇ ਕੇ ਗਿਆ ਬੰਦਾ।
ਤੇ ਯਾਨੀ ਕਿ ਕੱਲ ਨੂੰ ਤੁਹਾਨੂੰ ਪੁੱਛ ਲਿਆ ਕਿ ਕੋਈ ਦਿੱਕਤ, ਇਹ 'ਚ ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਗਿਫਟ ਆਇਆ। ਮੇਰੇ ਕੋਲ ਰਾਡੋ ਦੀਆਂ ਘੜੀਆਂ, ਮੇਰੇ ਕੋਲ ਰੋਲੈਕਸ ਵੀ ਹੈ, ਮੇਰੇ ਕੋਲ, ਤੁਸੀਂ ਨਾਮ ਲਓ ਵੱਡੇ ਵੱਡੇ ਬ੍ਰਾਂਡਾਂ ਦਾ।
ਪਰ ਇਹ ਵਿਦੇਸ਼ੀ ਜਿਹੜੀ ਸ਼ਰਾਬ ਦੀ, ਚਲੋ ਤੁਹਾਡੇ ਕੋਲ ਤਾਂ ਆ ਗਈਆਂ, ਵਕੀਲ ਸਾਹਿਬ ਹੋ, ਵਿਦੇਸ਼ੀ ਸ਼ਰਾਬ ਦੀ ਜਿਹੜੀ ਗੱਲ ਆਈ ਹੈ, ਉਹਦਾ ਕੀ ਮਾਮਲਾ ਬਣਦਾ, ਕੋਈ ਨਹੀਂ ਬਣਦਾ?
ਮੈਂ ਵਿਖਾ ਦਿੰਦਾ। ਦੇਖੋ ਜੀ, ਐਕਸਾਈਜ਼ ਐਕਟ ਵਿੱਚ ਇਹ ਕਹਿੰਦਾ ਹੈ ਕਿ ਜਿਹੜੀ ਸ਼ਰਾਬ ਹੈ, ਜਿਹੜੀ ਖਾਸ ਕਰਕੇ ਪੰਜਾਬ 'ਚ ਜਾਂ ਬਣੀ, ਇੰਡੀਆ 'ਚ ਬਣੀ ਹੈ, ਉਹਦੇ ਤੇ ਹੈ ਥੋੜ੍ਹਾ ਜਿਹਾ ਤੇ ਕਲਿੰਚਿੰਗ ਇਸ਼ੂ ਹੈ। ਮੈਂ ਪੜੂੰਗਾ ਵੀ CSD ਤੋਂ ਆਈ ਸ਼ਰਾਬ ਤੇ ਬਾਹਰੋਂ ਆਈ ਸ਼ਰਾਬ ਆਪਾਂ ਕਿੰਨੇ ਲੀਟਰ ਰੱਖ ਸਕਦੇ ਹਾਂ, ਉਹ ਮੈਨੂੰ ਚੈੱਕ ਕਰਨਾ ਪਊ। ਉਹ ਐਕਟ ਵਿੱਚ ਕੀ ਸੰਸ਼ੋਧਨ ਹੈ।
ਤੇ ਇਹ ਜਿਹੜੀ ਹੁਣ ਪ੍ਰਾਪਰਟੀਆਂ ਦੀ ਆ ਗਈ, ਇੱਥੇ ਇੱਥੇ ਪ੍ਰਾਪਰਟੀਆਂ ਹੋਰ ਹੈ, ਉਹ ਵੀ ਜੇ ਕਹੀਏ ਕਿ ਜੇ ਉਹਨਾਂ ਕੋਲ ਕਾਗਜ਼ਾਤ ਹੋਣਗੇ, ਜੇ ਲੀਗਲ ਵੇ ਦੇ ਨਾਲ ਹੋਣੀ ਹੈ, ਕਿਉਂਕਿ ਐਡੇ ਵੱਡੇ ਰੈਂਕ ਦਾ ਅਫਸਰ ਜਿਹਦੇ ਕੋਲ, ਉਹਦੇ ਕੋਲ ਜੇ ਪਹਿਲਾਂ ਪ੍ਰਾਪਰਟੀਆਂ ਹੈਗੀਆਂ ਨੇ ਇਹਨਾਂ, ਤਾਂ ਉਹਨੂੰ ਵੀ ਪਤਾ ਹੀ ਹੋਣਾ ਵੀ ਜੇ ਕੱਲ ਨੂੰ ਕਿਤੇ ਜਾਂਚ ਪੈ ਜੇ ਤਾਂ ਮੈਂ ਕਿੱਥੇ ਦਿਖਾਉਣੀਆਂ ਨੇ।
ਦੇਖੋ, ਪ੍ਰਾਪਰਟੀ ਦੇ ਮਾਮਲੇ 'ਚ ਨਾ ਬੜਾ ਵੱਡਾ ਇੱਕ ਬੇਸਿਕ ਖੁਲਾਸਾ ਦੱਸਾਂ ਮੈਂ ਤੁਹਾਨੂੰ। ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਪਣਾ ਦੋ ਨੰਬਰ ਦਾ ਪੈਸਾ ਐਡਜਸਟ ਕਰਨਾ ਹੁੰਦਾ, ਉਹ ਬੰਦੇ ਕੀ ਕਰਦੇ ਨੇ, ਮਿਲੇ ਹੁੰਦੇ ਨੇ ਬਿਲਡਰਸ ਨਾਲ ਵੀ, ਦੂਜਿਆਂ ਨਾਲ ਵੀ, ਤਾਂ ਉਹ ਐਕਸ ਜ਼ਮੀਨ ਖਰੀਦ ਲੈਂਦੇ ਨੇ, ਜਿਹਦਾ ਜੋ ਵੀ ਸਰਕਾਰੀ ਰੇਟ ਹੈ, ਸਰਕਾਰੀ ਰੇਟ ਦੇ ਹਿਸਾਬ ਨਾਲ ਰਜਿਸਟਰੀ ਕਰਾ ਲੈਂਦੇ ਨੇ। ਅੱਛਾ, ਉਹ ਰਜਿਸਟਰੀ, ਉਹਦੇ 'ਚ ਵੀ ਦੋ ਤਿੰਨ ਇਸ਼ੂ ਮੈਂ ਦੱਸ ਦੂੰਗਾ। ਉਹ ਮੰਨ ਲਓ ਕਰੋੜ ਦੀ ਜ਼ਮੀਨ ਹੈ ਤੇ 12 ਲੱਖ ਦੀ ਰਜਿਸਟਰੀ ਹੋਈ ਤੇ 12 ਲੱਖ ਰੁਪਇਆ ਵਾਈਟ ਸ਼ੋਅ ਕੀਤਾ, ਬਿਆਨੇ ਪਾੜ ਗਏ, ਸਭ ਕੁਝ ਹੋ ਗਿਆ, ਤੇ ਉਹ ਰਜਿਸਟਰੀ 12 ਲੱਖ ਦੀ ਬੋਲਦੀ ਹੈ। ਉਹ 12 ਲੱਖ ਰੁਪਏ ਦਾ ਵਾਈਟ ਦਾ ਸੋਰਸ ਦਿਖਾ ਦਿੰਦੇ ਨੇ ਚਾਰ ਬੰਦਿਆਂ ਕੋਲੋਂ। ਤੁਸੀਂ ਮੇਰੇ ਖਾਸ ਦੋਸਤ ਹੋ, ਮੈਂ ਹੀ ਤੁਹਾਨੂੰ 4 ਲੱਖ ਰੁਪਏ ਦੇਵਾਂ ਤੇ ਸੁਮਿਤ ਭਾਈ ਮੇਰੇ ਨਾਲ ਦਾ 4 ਲੱਖ ਦਾ ਚੈੱਕ ਕੱਢ ਦੇ, ਗਿਫਟ ਸ਼ੋਅ ਕਰ ਦਾਂਗੇ, ਨੋਨ ਰਿਫੰਡੇਬਲ, ਤੇ ਕੌਣ ਮਨਾ ਕਰਦਾ? ਸੋ ਉਦਾਂ ਦੀ ਐਡਜਸਟਮੈਂਟ ਕਰਕੇ ਪੈਸੇ ਇਕੱਠੇ ਕਰ ਲਏ, ਪ੍ਰਾਪਰਟੀ ਲੈ ਲਈ। ਹੁਣ ਉਹ ਪ੍ਰਾਪਰਟੀ ਨੂੰ ਮੰਨ ਲਓ ਅੱਜ ਤੋਂ 8 ਸਾਲ ਪਹਿਲਾਂ ਲੈ ਲਈ ਸੀ, ਉਹ ਇਨਕਮ ਟੈਕਸ ਐਕਟ ਮੁਤਾਬਕ ਵੀ ਉਹਦੀ ਖੰਗਾਲੀ ਨਹੀਂ ਜਾ ਸਕਦੀ।
ਅੱਛਾ, ਉਹ ਨਹੀਂ ਉਹ ਕਰੀ
ਪੁੱਛਿਆ ਨਹੀਂ ਜਾ ਸਕਦਾ। ਉਹ ਤਾਂ ਇਨਕਮ ਟੈਕਸ ਡਿਪਾਰਟਮੈਂਟ 8 ਸਾਲ ਦੇ ਅੰਦਰ ਅੰਦਰ ਜਿਹਨੂੰ ਮਰਜ਼ੀ ਪੁੱਛ ਲਵੇ ਵੀ ਆਹ ਤੇਰੇ ਕੋਲ ਸੋਰਸ ਕੀ ਸੀ, ਉਹਦੀ ਮਾਰਕੀਟ ਵੈਲਿਊ ਨਾਲ ਉਹਨੂੰ ਅਸੈਸ ਕਰ ਲਵੇ। ਹੁਣ ਮੈਂ ਸ਼ੈਤਾਨ ਆਦਮੀ ਆ। ਹੁਣ ਮੈਂ ਪਹਿਲਾਂ ਤਾਂ ਸ਼ਾਇਦ ਕਰੋੜ ਰੁਪਇਆ ਪੱਕਾ ਕਰਨਾ ਸੀ, ਹੁਣ ਮੈਂ 20 ਕਰੋੜ ਪੱਕਾ ਕਰਨਾ ਸੀ। ਹੁਣ ਉਹ ਜਿਹੜੀ 12 ਲੱਖ ਦੀ ਪ੍ਰਾਪਰਟੀ ਮੈਂ ਖਰੀਦੀ ਸੀ, 12 ਲੱਖ ਦੀ, ਉਹ ਮੈਂ ਹੁਣ ਵੇਚੀ 6 ਕਰੋੜ ਰੁਪਏ ਦੀ।
ਦਿਖਾ ਦੂੰਗਾ।
ਮੈਂ 6 ਕਰੋੜ ਦੀ ਵੇਚੀ ਦਿਖਾ ਦੂੰਗਾ ਵੀ 6 ਕਰੋੜ ਦਾ ਬਿਆਨਾ ਜਾਂ 10 ਕਰੋੜ ਜਾਂ 15 ਕਰੋੜ, ਜਿੰਨੀ ਵੀ ਅਮਾਉਂਟ ਉੱਥੇ ਦੀ ਮੈਕਸਿਮਮ ਹੈ, ਮੈਂ ਸ਼ੋਅ ਕਰ ਦੂੰਗਾ ਤੇ ਮੁੜ ਕੇ ਓਨੇ ਦੀ ਰਜਿਸਟਰੀ ਕਰਾ ਲੂੰਗਾ, ਮੇਰਾ ਓਨਾ ਪੈਸਾ ਵਾਈਟ ਹੋ ਗਿਆ। ਅੱਛਾ, ਇੱਕ ਹੋਰ ਖੇਡ ਚੱਲਦੀ ਵੀ ਤੁਹਾਨੂੰ ਪਤਾ ਆ, ਦੀਵਾਲੀ ਆ ਗਈ ਹੈ। ਜੇ ਸਾਡੀ ਪੁਲਿਸ ਸਰਕਾਰ ਚਾਹੇ ਤਾਂ ਟਰੈਪ ਲਾ ਸਕਦੀ ਹੈ। ਹੁਣ ਅੱਜ ਕੱਲ੍ਹ ਜਿੰਨੇ ਵੀ ਇਹ ਸੋ ਕਾਲਡ ਸਰਕਾਰੀ ਨੌਕਰ ਨੇ, ਵੱਡੀਆਂ ਪੋਸਟਾਂ ਤੇ ਬੈਠੇ, ਇਹ ਆਪਣੇ ਦਫ਼ਤਰ 'ਚ ਗਿਫਟ ਰਿਸੀਵ ਨਹੀਂ ਕਰਦੇ ਸਿਵਾਏ ਫੁੱਲਾਂ ਦੇ ਬੁੱਕੇ ਤੋਂ।
ਹੁਣ ਤਾਂ ਘਰਾਂ ਮੂਹਰੇ ਤੇ ਗੱਡੀਆਂ ਆਮ ਖੜੀਆਂ ਤੇ ਦੇਖੀਆਂ ਕਈਆਂ ਦੇ।
ਹਾਂ, ਉਹ ਗੱਡੀਆਂ ਜਾਂਦੀਆਂ ਤੇ ਪਰਚੀ ਦਿੰਦੇ ਨੇ, ਕਾਗਜ਼ ਦੀ ਪਰਚੀ, ਕੋਡ ਵਰਡ ਲਿਖਿਆ। ਮੈਂ ਅਪਲਾਇੰਸਿਸ ਦਾ ਡੀਲਰ ਹਾਂ। ਸੁਮਿਤ ਸਾਹਿਬ DIG ਸਾਹਿਬ ਨੇ ਇਦਾਂ ਕਰ ਲਈ ਨਾ, ਹੁਣ ਤੁਹਾਨੂੰ DIG ਬਣਾ ਦਈਏ।
ਹੂੰ ਹੂੰ
ਹੁਣ ਤੁਸੀਂ, ਮੈਂ ਅਪਲਾਇੰਸਿਸ ਦਾ ਡੀਲਰ ਹਾਂ, ਤੁਹਾਡੀ ਮੇਰੇ ਨਾਲ ਸੈਟਿੰਗ ਹੈ ਕਿ ਸਰ ਜੋ ਮਾਰਕੀਟ ਰੇਟ ਡਿਸਕਾਊਂਟ ਕਰਕੇ ਟੀਵੀ ਮੰਨ ਲਓ, ਆਹ ਵਾਲਾ ਫੋਨ ਮੰਨ ਲਓ 1.5 ਲੱਖ ਰੁਪਏ ਦਾ, ਤੇ 20% ਮੈਂ ਕੱਟੂੰਗਾ,
ਅੱਛਾ,
ਯਾਨੀ ਕਿ 20,000 ਕੱਟੂੰਗਾ, 1,30,000 ਰੁਪਏ ਤੁਹਾਡਾ ਮੇਰੇ ਕੋਲ। ਤਾਂ ਮਤਲਬ ਇਹ ਕੈਮਰਾਮੈਨ ਵੀਰ ਤੁਹਾਨੂੰ ਗਿਫਟ ਦੇਣ ਆਇਆ ਤੇ ਤੁਹਾਡੇ ਘਰ ਗਿਫਟ ਨਹੀਂ ਰਿਸੀਵ ਹੋਣਾ।
ਹੂੰ ਹੂੰ
ਤੁਸੀਂ ਕਹਿਣਾ ਜੀ ਸੁਨੀਲ ਨੂੰ ਜਾ ਕੇ ਮਿਲ ਲਓ, ਮੇਰਾ ਨੰਬਰ ਉੱਥੋਂ ਮਿਲ ਜਾਣਾ। ਉਹ ਨੰਬਰ ਦੇ ਹਿਸਾਬ ਨਾਲ ਇਹ ਬੰਦੇ ਨੇ ਮੇਰੇ ਕੋਲ ਆ ਜਾਣਾ ਤੇ ਮੈਂ ਤੁਹਾਨੂੰ ਕੋਡ ਵਰਡ 'ਚ ਦੱਸ ਦੇਣਾ ਵੀ ਭਾਜੀ ਇਹ ਚੀਜ਼ ਆਈ ਹੈ ਤੇ ਇੰਨੇ ਆ, ਉਹ ਮੇਰੇ ਇੰਨੇ ਪੈਸੇ ਜਮ੍ਹਾਂ ਹੋ ਜਾਣੇ ਆ। ਹੁਣ DIG ਸਾਹਿਬ ਦਾ ਦਿਲ ਕਰੇ ਵੀ ਇੱਥੇ ਕੋਈ ਪ੍ਰਾਪਰਟੀ ਲੈਣੀ, ਉਦੋਂ ਐਡਜਸਟ ਕਰਾ ਲੈਣਾ ਉਹਦੇ ਕੋਲੋਂ। ਜੇ ਉਹਨਾਂ ਦਾ ਦਿਲ ਕਰੇ ਕਿ ਕੈਨੇਡਾ ਦੀ ਪੈਟਰੋਲ ਪੰਪ ਲੈਣਾ, ਤੇ ਉਹਨੂੰ ਹੀ ਕਹਿੰਦੇ ਵੀ ਹਵਾਲਾ 'ਚ ਭੇਜ ਦੇ ਮੇਰੇ ਪੈਸੇ, ਤੇ ਉੱਥੇ ਪੱਕੇ ਕੱਚੇ ਸ਼ੋਅ ਕਰਕੇ ਤੇ ਰਾਹ ਬਣਾਏ ਹੋਏ ਭਾਜੀ ਇਹਨਾਂ ਨੇ ਕਰ ਲਏ।
ਜਾਣੀ ਕਿ ਰਾਹ ਬਹੁਤ ਨੇ ਹੈਗੇ।
ਮੈਂ ਤਾਂ ਕਹਿੰਦਾ ਸੋਨੇ ਦੇ ਸਿੱਕੇ ਬਥੇਰੇ ਟ੍ਰਾਂਸਫਰ ਹੋ ਰਹੇ ਆ,
ਹੂੰ
ਤੁਸੀਂ ਚੈੱਕ ਕਰ ਲਓ ਨਾ। ਸਰਕਾਰ ਕੋਲ ਬੜੀ ਨਫਰੀ ਹੈ, ਲਾ ਦੇਵੇ ਕਰਨੇ ਕੀ ਹੈ।
ਹੂੰ
23 ਜ਼ਿਲ੍ਹੇ, 23 SSP ਹੈ, ਕੁੱਲ ਮਿਲਾ ਕੇ ਪੰਜ ਪੰਜ ਵੱਡੇ ਅਫਸਰ ਹੁੰਦੇ ਆ ਤੇ ਪੰਜੂ ਨੂੰ 23 ਨਾਲ ਗੁਣਾ ਕਰ ਲਓ, 100 150 ਬੰਦਾ, ਲੱਖ ਦੀ ਫੋਰਸ ਹੈ, ਇਹਨਾਂ ਕੋਲ ਚੈੱਕ ਨਹੀਂ ਹੋ ਸਕਦਾ।
ਹੂੰ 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 ਪਰ ਇਹਦੇ 'ਚ ਹੁਣ ਦੂਜੇ ਪਾਸੇ ਦੱਸੀਏ ਮੱਲਨ ਸਾਹਿਬ, ਇਹਦੇ ਚ ਜੇ ਕਹੀਏ ਕਿ ਜਿਹੜਾ ਹੁਣ ਐਕਸ਼ਨ ਹੈ, ਜੇ ਹੁਣ ਲਾਈਏ ਵੀ ਹੁਣ ਬਿਪਤਾ ਕਿੱਥੇ ਕਿੱਥੇ ਹੈ ਫਿਰ ਚੰਗਾ ਤੁਸੀਂ ਤਾਂ ਐਂ ਕਰਤਾ ਉਹਨਾਂ ਨੂੰ ਬੈਠੇ ਬਿਠਾਏ, ਮੈਨੂੰ ਲੱਗਦਾ ਇਹ ਦੂਜਾ ਦੇ ਕੌਨਫੀਡੈਂਸ ਤਾਂ ਮੈਨੂੰ ਹੋ ਗਿਆ ਵੀ ਕੁਝ ਕਰ ਲਈਏ ਤਾਂ ਕੋਈ ਗੱਲ ਨਹੀਂ ਹੈਗੀ। ਅੱਧੇ ਰਾਤ ਨੂੰ ਤੁਸੀਂ ਕਹੋ ਇਸ ਭਾਵ ਨਾ ਕੱਢ ਕੇ ਦੇ ਦਿੱਤੇ।
ਹਾਂ, ਥੋੜੀ ਦੇਰ ਦੀ ਪਰੇਸ਼ਾਨੀ ਹੈ ਔਰ ਕੇਸ ਨੂੰ ਪ੍ਰੂਵ ਕਰਨਾ ਔਖਾ ਰਹੇਗਾ, ਕਿਉਂਕਿ ਸ਼ੱਕ ਇੱਕੋ ਜਗ੍ਹਾ ਤੇ ਬਾਰ-ਬਾਰ ਆਉਂਦਾ ਵੀ ਰਿਮਾਂਡ।
ਔਰ ਇਸ ਤੋਂ ਅਗਲੀ ਘੋਖ ਨਹੀਂ ਕੀਤੀ। ਜਿਹੜੇ ਸਸਪੈਂਡ ਵੀ ਹੋਇਆ, ਉਹ 48 ਘੰਟੇ ਮਤਲਬ ਕਸਟਡੀ 'ਚ ਰਹਿਣ ਕਰਕੇ ਤਾਂ ਕਰਕੇ ਤਾਂ ਹੀ ਹੁੰਦਾ ਹੈ।
ਤਾਂ ਹੀ ਹੁੰਦਾ ਵੀ ਹੈ।
24 ਤੋਂ ਜ਼ਿਆਦਾ ਤੇ ਕੋਈ ਵੀ, 24 ਤੋਂ ਵੱਧ ਕਿੰਨੇ ਵੀ ਘੰਟੇ ਹੋ ਜਾਣ, ਉਹਦੇ ਕੇਸ ਵਿੱਚ ਸਸਪੈਂਡ ਕੀਤਾ ਜਾਂਦਾ। ਰੂਟੀਨ ਸਸਪੈਂਸ਼ਨ ਹੈ, ਇਹ ਕੋਈ ਵੱਖਰਾ ਨਹੀਂ ਕਿ ਇਹ
ਇਹ ਕੋਈ ਸਾਡੇ ਵਾਲਾ ਜਿਵੇਂ ਕਹਿੰਦੇ ਹੁੰਦੇ ਅਸੀਂ ਵੱਡਾ ਝਟਕਾ ਲੱਗ ਗਿਆ ਹੈ, ਵੱਡਾ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਮੁਸ਼ਕਲਾਂ ਵੱਧ ਗਈਆਂ ਨੇ।
ਵੱਡਾ ਝਟਕਾ, ਕੋਈ ਝਟਕਾ ਨਹੀਂ, ਇਹ ਰੂਟੀਨ ਹੈ। ਜੇ 24 ਘੰਟਿਆਂ 'ਚ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਜਾਂ ਪੁਲਿਸ ਛੱਡ ਦਿੰਦੀ ਤੇ ਸਸਪੈਂਡ ਨਹੀਂ ਸੀ ਹੋਣਾ, ਜਾ ਕੇ ਨੌਕਰੀ ਕਰਨੀ ਸੀ, ਡਿਊਟੀ ਤੇ ਬਹਿਣਾ ਸੀ। ਸੋ ਉਹ ਰੂਟੀਨ ਹੈ। ਔਰ ਜਿੱਥੋਂ ਤੱਕ ਰਹੀ ਗੱਲ ਹੁਣ ਇਹ ਸਾਰੇ ਚੀਜ਼ ਨੂੰ ਪ੍ਰੂਵ ਕਰਨ ਦੀ ਔਰ ਇਹਨੂੰ ਸਜ਼ਾ ਤੱਕ ਪਹੁੰਚਾਉਣ ਦੀ, it's a tough journey, it's tough journey, ਬਹੁਤ ਟਫ ਜਰਨੀ ਹੈ, ਕਿਉਂਕਿ ਪੰਜਾਬ ਪੁਲਿਸ ਦਾ ਤਾਂ ਮੈਨੂੰ ਪੱਕਾ ਹੀ ਪਤਾ ਹੈ, ਜਿਨ੍ਹਾਂ ਨੇ ਇਹਨੂੰ ਜਿਹਨੂੰ ਬਚਾਉਣਾ ਹੁੰਦਾ, ਬਸ ਦੋ ਚਾਰ ਲਾਈਨਾਂ ਮਾੜੀਆਂ ਮੋਟੀਆਂ ਉੱਤੇ ਥੱਲੇ ਲਿਖਣੀਆਂ, ਵਿੱਚੋਂ ਚਾਰ ਵਰਕੇ ਗਾਇਬ ਕਰ ਦਿੰਦੇ ਨੇ,
ਅੱਛਾ, ਇਹ ਔਖਾ ਰਹੂਗਾ ਕਾਫੀ। ਹੂੰ ਹੂੰ ਹੂੰ
ਅਰੈਸਟ ਮੀਮੋ ਹੀ ਗਾਇਬ ਹੋ ਗਿਆ ਤੇ ਫਿਰ ਕੀ ਕਰ ਲੋਗੇ, ਕਿੱਥੋਂ ਪ੍ਰੂਵ?
ਤੇ ਹੁਣ ਪਰ ਜਿਹੜੇ ਹਿਸਾਬ ਦੇ ਨਾਲ ਜੇ ਕਹੀਏ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦੀ ਟਰੋਲਿੰਗ ਚੱਲ ਰਹੀ ਆ, ਉਹਦੇ ਵਿੱਚ ਜੇ ਲਾਈਏ ਗਾਣਿਆਂ ਤੋਂ ਲੈ ਕੇ ਜਿਸ ਤਰ੍ਹਾਂ ਦੇ ਨਾਲ ਲੋਕ ਆਪਦੇ ਆਪਦੇ ਜਿਵੇਂ ਸਾਡੇ ਵਰਗੇ ਸਪੀਕਰ ਲੱਗੇ ਹੋਏ ਨੇਗੇ, ਉਹਦੇ 'ਚ ਪੂਰਾ ਧੋ ਰਹੇ ਆ ਇਸ ਟਾਈਮ Harcharan Bhullar ਨੂੰ। ਤੇ ਉਹਦੇ 'ਚ ਇਹ ਵੀ ਹੈ ਵੀ ਆਖਰ ਲੋਕਾਂ ਦਾ ਇੱਕੋ ਹੀ ਭਰੋਸਾ ਖੜਾ, CBI ਨੇ ਫੜਿਆ, ਤੇ CBI ਨੇ ਫੜਿਆ, ਲੋਕਾਂ ਦਾ ਭਰੋਸਾ CBI ਫਿਰ ਸਾਂਭੂਗੀ, ਕਿਉਂਕਿ ਇਹਦੇ 'ਚ ਇਕੱਲਾ ਇਹ ਨਹੀਂ ਹੈਗਾ ਵੀ Harcharan Bhullar ਨੂੰ ਸਜ਼ਾ ਦਿਵਾਉਣੀ ਹੈ ਜਾਂ Harcharan Bhullar ਨੂੰ ਫੜ ਲਿਆਗਾ। ਇਹਦੇ 'ਚ ਇਹ ਵੀ ਹੈ ਵੀ CBI ਦੀ ਸਾਖ ਵੀ ਉੱਡੀ ਓ ਖੜੀ ਆ ਹੁਣ।
ਬਿਲਕੁਲ ਬਿਲਕੁਲ ਜੀ, CBI ਦੀ ਜੋ ਵੀ ਰੈਪੂਟੇਸ਼ਨ ਹੈ ਇਸ ਵੇਲੇ ਬਿਲਕੁਲ ਵੱਟ ਤੇ ਹੈ। ਜੇ ਇਹਦੇ ਚੋਂ ਐਸਕੇਪ ਰੂਟ ਲੱਭ ਗਿਆ DIG Bhullar ਨੂੰ, ਤੇ CBI ਦੀ ਵੀ ਛਾਲ ਚੁਕਾ ਦੇਣਗੇ, ਇਹ ਗੱਲ ਦੱਸਦੇ ਹਾਂ ਮੈਂ ਤੁਹਾਨੂੰ। ਟੈਕਨੀਕਲ ਬ੍ਰੇਨ ਹੀ ਹੈ, ਪੁਲਿਸ ਦੀ ਅਗਵਾਈ ਕਰ ਰਹੇ ਨੇ, ਐਡੀ ਵੱਡੀ ਪੋਸਟ ਤੇ ਬੈਠੇ ਨੇ। ਠੀਕ ਹੈ, ਅੱਜ ਸਸਪੈਂਡ ਹੋ ਗਏ ਆ, ਤੇ ਜੇ ਕੱਲ ਨੂੰ ਨਾ ਪ੍ਰੂਫ ਹੋਇਆ, ਐਵੀਡੈਂਸ ਵਿੱਚ ਕੁਛ ਨਾ ਆਇਆ, ਹੁਣ ਕੇਸ ਹੀ ਚੱਲਣਾ ਨਾ, 90 ਦਿਨ ਬਾਅਦ ਜ਼ਮਾਨਤ ਵੀ ਹੋ ਜੂਗੀ, ਬਾਹਰ ਵੀ ਆ ਜਾਊਗਾ।
ਹੂੰ ਹੂੰ
ਉਹ ਜਿਹੜੀਆਂ ਵੀਰਾਨ ਖੜੀਆਂ ਗੱਡੀਆਂ ਉਹ ਚੀਕਾਂ ਮਾਰਨ ਲੱਗ ਪੈਣਗੀਆਂ ਫਿਰ ਦੁਬਾਰਾ ਤੋਂ।
ਹੂੰ
ਠੀਕ ਹੈ, ਤੇ ਜੇ ਬਾਹਰ ਆ ਕੇ ਐਵੀਡੈਂਸ ਵਿੱਚ ਵੀ ਕੁਛ ਨਾ ਹੋਇਆ, ਗਵਾਹਾਂ ਦੀ ਗਵਾਹੀ 'ਚ ਕੁਛ ਨਾ ਆਇਆ, ਭਾਜੀ 5 ਕਰੋੜ ਜਾਂ 7 ਕਰੋੜ ਲੱਭਣਾ ਕੋਈ ਵੱਡੀ ਗੱਲ ਥੋੜੀ ਹੈ। ਮੈਂ ਕਹੀ ਤੇ ਜਾਂਦਾ ਬਾਰ-ਬਾਰ, ਲੱਭ ਗਿਆ ਹੋਊਗਾ।
ਪਰ ਜਿਹੜੇ ਇਹ ਕਹਿੰਦੇ ਨੇ ਵੀ ਆਹ ਪੈਸਾ ਰੰਗੇ ਹੱਥੀਂ ਫੜਿਆ, ਇਹਦਾ ਕੀ ਹੋਊਗਾ? ਇੱਥੇ ਤੱਕ ਇਹ ਕਹਾਣੀ ਫਸੂਗੀ।
ਜਿਹੜਾ ਆਹ ਪੈਸਾ ਰੰਗੇ ਹੱਥੀਂ ਫੜਨ ਵਾਲਾ, ਸੋ ਇਹ ਪੈਸਾ ਜੇ ਤੇ ਰਿਕਾਰਡਿੰਗਾਂ ਵਗੈਰਾ ਉਹਦੀ ਸਾਰਾ ਕੁਝ ਪ੍ਰੂਫ ਹੋ ਜਾਂਦਾ ਹੈ, ਤੇ ਡੈਫੀਨੇਟਲੀ ਮਿਸਟਰ ਭੁੱਲਰ ਦੀਆਂ ਜਿਹੜੀਆਂ ਤਕਲੀਫਾਂ ਨੇ ਵਧਣਗੀਆਂ। ਬਾਕੀ ਰਿਟਾਇਰਮੈਂਟ ਦੀ ਏਜ ਵੀ ਥੋੜੀ ਰਹਿ ਗਈ ਹੈ, ਸੋ ਦੇਖਦੇ ਹਾਂ ਕੀ ਬਣਦਾ। ਜੇ ਤੇ
ਵੈਸੇ ਇਹੋ ਜਿਹੇ ਮਾਮਲੇ 'ਚ ਊਂ ਜੇ ਲਾਈਏ ਚਲੋ ਵੀ ਜੇ ਉਹਨਾਂ ਦੇ ਫੇਵਰ 'ਚ ਨਹੀਂ ਜਾਂਦਾ ਹੈਗਾ, ਕਿੱਥੇ ਕਿੰਨੀ ਕੁ ਇਹ 'ਚ ਸਖਤ ਸਜ਼ਾਵਾਂ ਜਾਂ ਜੁਰਮਾਨੇ ਜਾਂ ਕੀ ਕੁਝ ਹੋ ਸਕਦਾ ਹੁੰਦਾ ਜਿਹੜੀਆਂ ਧਾਰਾਵਾਂ ਲੱਗੀਆਂ ਨੇ?
ਦੇਖੋ, ਇਹਦੇ ਚ ਕੈਪੀਟਲ ਪਨਿਸ਼ਮੈਂਟ ਤਾਂ ਹੈਗੀ ਹੋਈ ਹੈ, ਔਰ ਇਹਦੇ ਚ ਇੱਕ ਹੋਰ ਵੀ ਜਿਹੜੀ ਕਹਿ ਸਕਦੇ ਹਾਂ ਕਿ FIR ਬਣੇਗੀ ਜੇ ਅੱਗੇ ਫਿਊਚਰ ਚ ਜੇ ਇਨਵੈਸਟੀਗੇਸ਼ਨ ਪ੍ਰੋਪਰ ਹੁੰਦੀ ਕਿ ਆਮਦਨ ਤੋਂ ਵੱਧ ਜ਼ਿਆਦਾ ਐਸੈਟਸ ਬਣਾਉਣੀਆਂ, ਵੀ ਤੁਹਾਡਾ ਸੋਰਸ ਆਫ ਇਨਕਮ ਓਨਾ ਹੈ ਨਹੀਂ, ਤੁਸੀਂ ਉਹ ਬਣਾਈਆਂ, ਪਲੱਸ
ਜ਼ਿਆਦਾ ਦੀ।
ਜਿਹੜਾ ਵੀ ਤੁਹਾਡੇ ਕੋਲੋਂ ਕੈਸ਼ ਜਾਂ ਕੁਝ ਹੋਰ ਫੜਿਆ ਗਿਆ, ਸੋ ਉਹਨਾਂ ਚੀਜ਼ਾਂ ਨੂੰ ਜਸਟੀਫਾਈ ਜੇ ਨਹੀਂ ਕਰ ਪਾਉਂਦੇ ਤਾਂ ਮੁਸ਼ਕਲਾਂ ਤੇ ਫਿਰ ਵਧੀਆਂ ਹੀ ਰਹਿਣਗੀਆਂ ਤੇ ਕੈਪੀਟਲ ਪਨਿਸ਼ਮੈਂਟ ਕਹਿੰਦੇ ਆਪਾਂ।
ਇਹ ਵੀ ਯਾਨੀ ਕਿ ਇਹ ਭੁੱਲਰ ਵਾਸਤੇ ਵੀ ਚੈਲੰਜੇਬਲ ਰਹੂਗਾ, CBI ਵਾਸਤੇ ਵੀ ਚੈਲੰਜੇਬਲ ਰਹੂਗਾ, ਜਿਹੜਾ ਆ ਫੜੇ ਵਾਲੇ ਦੀ ਗੱਲ ਕਰ ਲਈਏ, ਬਾਕੀ ਛੱਡ ਕੇ ਜਿਹੜਾ ਰੰਗੇ ਹੱਥੀਂ ਫੜਿਆ ਕਹਿ ਦੇ।
100%, 100% ਸਰ, 100% ਜਿਹੜਾ ਰੰਗੇ ਹੱਥੀਂ ਫੜਨ ਵਾਲਾ ਕੰਮ ਹੈ, ਉਹ 100% ਚੈਲੰਜ ਵਾਲਾ ਕੰਮ ਦੋਨਾਂ ਲਈ ਹੈ।
ਇਹ ਜਿਹੜਾ ਕਿਸ਼ਨੂ ਆ ਵਿੱਚ, ਇਹਦਾ ਕੀ ਬਣਦਾ?
ਠੀਕ ਹੈ।
ਇਹਦੀ ਦੋਨਾਂ ਤੇ ਆਧਾਰਿਤ ਰਹੂ ਗੱਲ।
ਇਹਦੀ ਕਨਸਪੀਰੇਸੀ ਚ ਰਲਿਆ ਸੀ 120 ਬੀਚ। ਸੋ ਜਨਰਲੀ ਜਿਹੜੇ ਸਾਡੇ ਮਾਨਯੋਗ ਸੁਪਰੀਮ ਕੋਰਟ ਦੇ ਕਈ ਫੈਸਲਿਆਂ ਵਿੱਚ, ਜਿਵੇਂ ਲਲਕਾਰਾ ਮਾਰਿਆ ਇੱਕ ਬੰਦੇ ਨੇ ਤੇ ਦੂਜੇ ਨੇ ਗਾਟਾ ਲਾਤਾ, ਲਲਕਾਰਾ ਮਾਰਨ ਵਾਲਿਆਂ ਨੂੰ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਹੈ ਕਿ ਤੁਸੀਂ ਇਹਨੂੰ ਦੁੱਗਣੀ ਸਜ਼ਾ ਦਿਓ। ਜੇ ਲਲਕਾਰਾ ਹੀ ਨਾ ਮਾਰਦਾ, ਹੱਲਾਸ਼ੇਰੀ ਨਹੀਂ ਸੀ ਆਉਣੀ ਤੇ ਕਤਲ ਨਹੀਂ ਸੀ ਹੋਣਾ। ਸੋ ਇਹ ਬੰਦਾ ਲਲਕਾਰੇ ਵਾਲਾ ਸਿਸਟਮ ਬਣ ਗਿਆ ਇਹਦਾ ਵੀ ਇਹ ਬੰਦਾ ਇਹਨੇ ਦਲਾਲੀ ਸ਼ੁਰੂ ਕਰਤੀ ਔਰ ਉਹ ਦਲਾਲੀ ਵਿੱਚ ਹੁਣ 8 ਲੱਖ ਚੋਂ ਉਹਨੂੰ ਕਿੰਨਾ ਮਿਲਣਾ ਸੀ, ਕਿੰਨਾ ਨਹੀਂ ਮਿਲਣਾ ਸੀ, ਉਹ ਵਾਲੀਆਂ ਗੱਲਾਂ ਨੇ। ਸੋ ਜੇ ਉਹ ਚੀਜ਼ਾਂ ਵੀ ਨਹੀਂ ਹੋਈਆਂ ਤੇ ਕ੍ਰਿਮੀਨਲ ਕਨਸਪੀਰੇਸੀ, ਸਾਜ਼ਿਸ਼ ਵਿੱਚ ਇਹ ਬੰਦੇ ਨੂੰ ਵੀ ਸਜ਼ਾ ਈਵਨ ਭੁੱਲਰ ਤੋਂ ਵੱਧ ਵੀ ਹੋ ਸਕਦੀ ਹੈ।
ਇੱਕ ਲਾਸਟ ਇੱਕ ਹੋਰ ਚੀਜ਼ ਦੱਸ ਦਿਓ, ਇੱਕ ਹੋਰ ਚੀਜ਼ ਸਾਹਮਣੇ ਆਈ ਸੀ ਵੀ ਜਦੋਂ ਕਿਸ਼ਨੂ ਨੂੰ ਫੜਿਆ, ਕਿਸ਼ਨੂ ਦੇ ਕੋਲੋਂ ਬਹੁਤ ਸਾਰੇ ਕੰਟੈਕਟਸ ਮਿਲੇ ਨੇਗੇ ਬਾਕੀ ਅਫਸਰਾਂ ਦੇ ਹੋਰ ਦੇ, ਤੇ ਹੁਣ ਇਹ ਵੀ ਗੱਲ ਆ ਰਹੀ ਹੈ, ਜ਼ਾਹਿਰ ਜਿਹੀ ਗੱਲ ਹੀ ਹੁੰਦੀ ਹੈ ਜਦੋਂ ਉਹਨਾਂ ਦੇ ਵਿੱਚ ਕੋਈ ਜਿਹਦੇ ਕਿਸੇ ਦਾ ਨਾਂ ਹੋਊਗਾ, ਹੋਰ ਹੋਊਗਾ, ਵੀ ਕਈ ਜ਼ਿਲ੍ਹਿਆਂ ਦੇ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਤੇ ਵੀ ਪਰੇਸ਼ਾਨੀ ਵੱਧ ਸਕਦੀ ਹੈ, CBI ਬੁਲਾ ਸਕਦੀ ਹੈ। ਤਾਂ ਉਹਦੇ 'ਚ ਇਹ ਵੀ ਹੈ ਇਹ ਕਿ ਇਹਦੇ ਨਾਲ ਨਾਲ ਬਾਕੀ ਵੀ ਲੋਕ ਸ਼ਿਕੰਜੇ 'ਚ ਆ ਸਕਦੇ ਨੇ?
ਡੈਫੀਨੇਟਲੀ ਸਰ, ਜਿਹੜੇ ਕ੍ਰਿਸ਼ਨੂ ਦੇ ਫੋਨ 'ਚ ਜਿੰਨੇ ਕੰਟੈਕਟ ਮਿਲੇ, ਹੁਣ ਤੁਹਾਡਾ ਮੇਰਾ ਜਿਵੇਂ ਅੱਜ ਕੰਮ ਵਾਸਤੇ ਸਵੇਰੇ ਫੋਨ ਆਇਆ, ਤੁਸੀਂ ਆ ਗਏ, ਜੈਨੂਅਨ ਜਿਹਾ, ਤੇ ਜੇ ਮੈਂ ਇੱਕ ਦਿਨ 'ਚ ਤੁਹਾਨੂੰ 50 ਕਾਲਾਂ ਕਰ ਰਿਹਾ ਤੇ ਫਿਰ ਸ਼ੱਕ ਦੀ ਧਾਰਾ ਤੇ ਵਧੇਗੀ ਨਾ। ਤੇ ਜਿਹਦੇ ਨਾਲ ਮਲਟੀਪਲ ਕਾਲਸ ਹੋਈਆਂ ਹੋਣਗੀਆਂ, ਚਾਹੇ WhatsApp ਵਾਲੀਆਂ ਕਾਲਾਂ ਹੋਈਆਂ, ਫੜਿਆ ਤੇ ਜਾਏਗਾ ਹੀ, ਠੀਕ ਹੈ ਨਾ? ਤਾਂ ਫੋਨ ਜਦੋਂ ਫੜਿਆ ਗਿਆ, ਉਹਦੇ ਵਿੱਚ ਕਈ ਕੁਝ ਨਿਕਲੇਗਾ। ਉਹਦੇ ਵਿੱਚ ਮੰਨ ਲਓ WhatsApp ਨਹੀਂ ਦਿੰਦਾ, ਪਰ ਮੋਬਾਈਲ ਦੇ ਵਿੱਚ ਜਿਹੜਾ WhatsApp ਆ, ਉਹ ਤਾਂ ਦੱਸ ਹੀ ਦਿੰਦਾ ਨਾ ਕਿੰਨੀ ਵਾਰੀ ਕਿਹਦੇ ਨਾਲ ਗੱਲ ਹੋਈ ਹੈ ਤੁਹਾਡੀ, ਮੇਰੀ ਕਿੰਨੀ ਵਾਰ ਗੱਲ ਹੋਈ।
ਪਰ ਲੋਕ ਤਾਂ ਡਿਲੀਟ ਡਲੂਟ ਕਰ ਲੈਂਦੇ ਨੇ।
ਫਿਰ ਵੀ ਭਾਜੀ ਕਾਬੂ ਆ ਜਾਂਦੇ ਨੇ। ਅੱਜ ਕੱਲ੍ਹ ਸਾਡੇ ਕੋਲ, ਸਾਡੀਆਂ ਏਜੰਸੀਆਂ ਕੋਲ ਸਾਇੰਸ ਕਾਫੀ ਹੈ, ਜਿਹਦੇ ਵਿੱਚ ਜੇ ਇੰਸਟਰੂਮੈਂਟ ਹੱਥ ਲੱਗ ਜੇ, ਇਹਦੇ 'ਚ ਤੁਸੀਂ ਨਾ ਆਪਣੀਆਂ ਸਾਰੀਆਂ ਫੋਟੋਆਂ ਡਿਲੀਟ ਕਰਕੇ ਮੈਨੂੰ ਦੇ ਦਿਓ, ਮੇਰੇ ਕੋਲ ਬੰਦਾ ਹੈਗਾ, ਪੈਸੇ ਵੀ ਮੈਂ ਤੁਹਾਡੇ ਕੋਲ ਲਊਂਗਾ, ਸਾਰਾ ਫੋਨ ਰਿਕਵਰ ਕਰਾ ਦੂੰਗਾ।
ਯਾਨੀ ਕਿ ਜੇ ਕੁਛ ਜਿਹੜਾ ਵੀ ਕੁਛ ਡਿਵਾਈਸ 'ਚ ਹੋਇਆ ਹੋਇਆ, ਉਹ ਡਿਵਾਈਸ ਨੂੰ ਪੂਰਾ ਕਰੈਕ ਕਰ ਲੈਣਗੇ।
ਡਿਵਾਈਸ ਨੂੰ ਜੇ, ਹਾਂ, ਡਿਵਾਈਸ ਨੂੰ ਟਰੈਕ ਪੂਰਾ ਕਰ ਸਕਦੇ ਆ, ਡਿਵਾਈਸ 'ਚੋਂ ਸਭ ਕੁਝ ਨਿਕਲ ਜਾਏਗਾ, ਠੀਕ ਹੈ ਨਾ? ਤਾਂ ਡਿਵਾਈਸ ਜੇ ਕਾਬੂ ਆ ਗਈ ਹੈ ਤੇ ਸਭ ਕੁਝ ਪੋਸੀਬਲ ਹੈ, ਕੋਈ ਵੱਡੀ ਗੱਲ ਨਹੀਂ। ਔਰ ਜੇ ਕੁਝ ਅਫਸਰਾਂ ਦੀ ਹੋਰ ਦੀ ਗਿਣਤੀ ਆ ਗਈ, ਮਤਲਬ ਸ਼ੱਕ ਚ ਆ ਗਏ, ਤੇ ਗਿਣਤੀ ਵੱਧ ਜਾਏਗੀ। ਔਰ ਵੈਸੇ ਵੀ ਸਾਡੀ ਸਰਕਾਰ ਚਾਹਵੇ ਤੇ ਇਹ ਨਕੇਲ ਪਾ ਸਕਦੀ ਹੈ। ਅੱਜ ਕੱਲ੍ਹ ਭਾਈ ਮਕਾਨਾਂ ਦੀਆਂ ਰਜਿਸਟਰੀਆਂ ਤੇ ਤਹਿਸੀਲਦਾਰ ਸ਼ਰੇਆਮ ਰਿਸ਼ਵਤ ਲੈਂਦੇ ਆ। ਉਹ ਚਲ ਜਾਓ, ਕਹਿੰਦੇ ਜੀ ਇਹ ਤੋਂ ਇਸ ਤੋਂ ਬਗੈਰ ਹੋਣੀ ਨਹੀਂ, 3-4% ਐਕਸਟਰਾ ਜਾਂਦਾ ਹੀ ਜਾਂਦਾ। ਅੱਜ ਤੱਕ ਸਾਡੀ ਸਰਕਾਰ ਉੱਤੇ ਨਹੀਂ ਰੋਕ ਲਾ ਸਕੀ। ਤੇ ਪੁਲਿਸ ਵਿੱਚ ਤੇ ਬੰਦਾ ਕੜਿੱਕੀ 'ਚ ਫਸਿਆ ਹੁੰਦਾ।
ਇਹ ਤੇ ਇੱਕ ਨੇ ਦੱਸਤਾ ਤੇ ਲੱਖਾਂ ਨੇ ਦੱਸਿਆ ਵੀ ਨਹੀਂ, ਨਹੀਂ ਦੱਸਿਆ। ਇਹੋ ਜਿਹੇ ਵੀ ਤੁਹਾਨੂੰ ਕੇਸ ਵਿਖਾ ਦੂੰਗਾ ਜਿੱਥੇ ਪੁਲਿਸ ਨੇ ਪੈਸੇ ਲੈ ਕੇ ਦੋ ਨੰਬਰ ਗਲਤ ਪਰਚਾ ਹੀ ਕਰਤਾ ਸਾਹਮਣੇ ਵਾਲੀ ਪਾਰਟੀ ਤੇ, ਗਲਤ, ਟੋਟਲੀ ਗਲਤ ਹੈਗੇ ਕੇਸ। ਕਿਉਂ ਨਹੀਂ ਸੁਣਵਾਈ ਹੋ ਰਹੀ ਉਹਦੀ? ਇਹ ਸਭ ਰਲੇ ਪਏ ਨੇ, ਇਹਨਾਂ ਦੀਆਂ ਸਭ ਦੀਆਂ ਸੈਟਿੰਗਾਂ। ਹਰ ਬੰਦੇ ਨੂੰ ਆਪਣੀ ਕੁਰਸੀ ਪਿਆਰੀ ਹੈ। ਉਹ ਕਹਿੰਦਾ ਜੇ ਮੈਂ ਇਹਨੂੰ ਅੱਜ ਨੌਕਰੀਓਂ ਲਾਹਿਆ ਜਾਂ ਇਹਨੂੰ ਅਦਲਾ ਬਦਲੀ ਕੀਤੀ, ਜਦੋਂ ਮੈਂ ਐਮਐਲਏ ਸ਼ਿਪ ਤੋਂ ਉਤਰਨਾ, ਇਹਨੇ ਮੇਰੇ ਨਾਲ ਪੰਗੇ ਲੈਣ ਲੱਗ ਪੈਣੇ।
ਤੇ ਇਹਦੇ 'ਚ ਇੱਕ ਹੁਣ ਆਹੀ ਜਿਹੜੀ ਤੁਸੀਂ ਗੱਲ ਕਹੀ, ਇੱਕ ਗੱਲ ਹੋਰ ਯਾਦ ਆਈ ਵੀ ਉਹ ਭਾਈ ਸਾਹਿਬ ਨੇ ਤਾਂ ਬੜਾ ਦਮ ਠੋਕ ਕੇ ਕਿਹਾ ਤੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਨੇ, ਖੈਰ ਛੋਟੀਆਂ ਨਹੀਂ।
ਬੱਤਾ ਨੇ।
ਜੇ ਹਾਂ, ਬੱਤੇ ਨੇ। ਜੇ ਹੁਣ ਉਧਰੋਂ ਭੁੱਲਰ ਸਾਹਿਬ ਕੱਲ੍ਹ ਨੂੰ ਬਾਇੱਜ਼ਤ ਆ ਗਏ, ਚਲੋ 1% ਆਪਾਂ ਮੰਨ ਲਈਏ, ਬੱਤੇ ਦੀ ਵੀ ਪਰੇਸ਼ਾਨੀ ਵਧਜੂਗੀ? ਲੀਗਲੀ ਕਹਿ ਰਿਹਾ ਮੈਂ।
ਲੀਗਲੀ ਉਹਦੇ ਤੇ malicious prosecution section 182 read and punish with, ਜਿਹੜੇ ਸੈਕਸ਼ਨ ਇਹਦੇ ਤੇ ਲੱਗੇ ਸੀ, ਉਹ ਸਾਰੀਆਂ ਧਾਰਾਵਾਂ ਦੇ ਵਿੱਚ ਲੱਗ ਕੇ ਬੱਤੇ ਤੇ ਪਰਚਾ ਹੋਏਗਾ, ਬੱਤੇ ਦੇ ਗਵਾਹਾਂ ਤੇ ਪਰਚਾ ਹੋਏਗਾ। ਇਹਨਾਂ ਨੂੰ ਬਚਾਉਣਾ ਔਖਾ ਹੋ ਜਾਏਗਾ ਫਿਰ।
ਖੈਰ ਦੇਖੀਏ, ਕਿਉਂਕਿ ਪਰੇਸ਼ਾਨੀ ਕਿ ਸਾਰਿਆਂ ਵਾਸਤੇ ਹੀ ਖੈਰ ਬਰਾਬਰ ਦੀ ਹੈ। ਮਾਮਲਾ ਚੱਲਿਆ ਤਾਂ ਜ਼ਾਹਿਰ ਜਿਹੀ ਗੱਲ ਹੈ ਕਿਸੇ ਪਾਸੇ ਤਾਂ ਕਿਨਾਰਾ ਲੱਗੂਗਾ। ਜੇ ਇੱਕ ਬੰਦਾ ਛੁੱਟ ਵੀ ਗਿਆ ਤਾਂ ਫਿਰ ਦੂਜੇ ਨੂੰ ਕੁੜਿੱਕੀ ਚ ਆਉਣਾ ਪਊਗਾ। ਪਰ CBI ਵਾਸਤੇ ਜੇ ਕਹੀਏ ਕਿ ਸਭ ਤੋਂ ਜ਼ਿਆਦਾ ਹੈਰਾਨੀ ਹਰ ਕਿਸੇ ਨੂੰ ਇਹੀ ਹੈ ਕਿ ਠੀਕ ਹੈ, ਪਰ ਸਾਰੀਆਂ ਪ੍ਰੋਵੀਜ਼ਨਾਂ ਨੇ ਇਹਦੇ ਵਿੱਚ ਕਿ ਉਹ ਜੇਲ੍ਹ 'ਚ ਨੇ ਤਾਂ ਵੀ ਪੁੱਛਗਿੱਛ ਕਰ ਸਕਦੇ ਨੇ, ਫਿਰ ਰਿਮਾਂਡ ਤੇ ਲਿਆ ਸਕਦੇ ਨੇ, ਪਰ ਪਹਿਲੀ ਦਫਾ ਹੀ ਪਹਿਲੇ ਦਿਨ ਹੀ ਰਿਮਾਂਡ ਨਾ ਮੰਗਿਆ ਹੋਵੇ ਐਡੇ ਵੱਡੇ ਕੇਸ ਦੇ ਵਿੱਚ, ਜਿਹ 'ਚ DIG ਨੂੰ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਫੜਿਆ ਹੋਵੇ, ਇਹ ਖਟਕ ਕਿਸੇ ਨੂੰ ਗੱਲ ਰਹੀ ਨਹੀਂ। ਪਰ CBI ਤੇ ਫਿਰ ਵੀ ਲੋਕਾਂ ਨੂੰ ਬਹੁਤ ਭਰੋਸਾ ਹੈ। ਹੁਣ ਗੱਲ ਇਕੱਲੀ ਸਿਰਫ DIG Bhullar ਨੂੰ ਜੇ ਕਹੀਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਹਨੂੰ ਸਾਬਤ ਕਰਨ ਦੀ ਨਹੀਂ, CBI ਨੂੰ ਆਪਦੀ ਸਾਖ ਬਚਾਉਣ ਵਾਸਤੇ ਵੀ ਜੇ ਕਹੀਏ ਇਹਦੇ ਵਿੱਚ ਸਖਤ ਕਾਰਵਾਈ ਅੱਗੇ ਵਧਾਉਣੀ ਹੋਊ। ਜਿਵੇਂ ਪਹਿਲਾਂ ਐਕਸ਼ਨ ਲਿਆ ਤਾਂ ਉਹ ਐਕਸ਼ਨ ਆਖਰ ਸਿਰੇ ਤੱਕ ਕਿੱਥੇ ਜਾਊਗਾ? ਦੂਜੇ ਪਾਸੇ ਜੇ ਕਹੀਏ ਕਿ ਭੁੱਲਰ ਵਾਸਤੇ ਇਸ ਤਾਜ਼ਾ ਮਾਮਲੇ ਦੇ ਵਿੱਚ ਜ਼ਰੂਰ ਇੱਕ ਚੈਲੰਜ ਰਹੂਗਾ, ਪਰ ਕਹਿੰਦੇ ਕਿ ਜਿਹੜੇ ਦੂਜੇ ਜਿਹੜੀਆਂ ਰਿਕਵਰੀਜ਼ ਹੋਈਆਂ ਨੇਗੀਆਂ, ਉਹਨਾਂ ਨੂੰ ਲੈ ਕੇ ਸ਼ਾਇਦ ਓਡਾ ਵੱਡਾ ਚੈਲੰਜ ਨਹੀਂ ਹੈਗਾ ਜਿੰਨਾ ਆਖਰ ਮੌਜੂਦਾ ਮਾਮਲਾ ਹੋਊ। ਕੋਰਟ ਦੀ ਕਚਹਿਰੀ ਦੇ ਵਿੱਚ ਜੇ ਦੇਖੀਏ ਫੈਸਲਾ ਹੋਣਾ ਖੈਰ, ਤੇ ਜਿੱਥੇ ਇੱਕ ਪਾਸੇ ਜਾਂਚ ਏਜੰਸੀ ਨੂੰ ਆਪਦਾ ਪੂਰਾ ਦਮਖਮ ਦਿਖਾਉਣਾ ਪਊ ਤੇ ਨਾਲ ਹੀ ਆਖਰ ਆਪਦੇ, ਜ਼ਾਹਿਰ ਜਿਹੀ ਗੱਲ ਹੈ, ਅੱਗੇ ਵਾਲਾ ਬੰਦਾ ਬਚਣ ਦੇ ਵਾਸਤੇ ਆਪਦਾ ਦਮਖਮ ਭੁੱਲਰ ਵੀ ਦਿਖਾਉਣਗੇ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।